ਚਾਲੀ ਹਜ਼ਾਰ ਚੱਲੀ ਕਾਰ ਸੀ ਕਿਸੇ ਦੇ ਘਰੇ, ਸਾਰੀ ਟੋਟਲੀ ਬੰਪਰ ਵੀ ਅੱਜ ਤੱਕ ਓਰੀਜਨਲ ਪੇਂਟ ਦੇ ਆ ਗੱਡੀ ਦੇ।
ਭਾਜੀ, ਇਹ ਫਿਰ ਸਾਰੀ ਓਰੀਜਨਲ ਹੋਣੀ ਹੈ ਤਾਂ ਬੰਪਰ ਟੂ ਬੰਪਰ ਓਰੀਜਨਲ ਹੈ। ਪਰ ਮੈਂ ਸਾਰੀ ਗੱਡੀ ਓਰੀਜਨਲ ਲਾਏ ਟਾਇਰ ਗੱਡੀ ਤੇ ਚੈੱਕ ਕਰਵਾ ਦੇ, ਸਨਰੂਫ ਮਾਡਲ ਗੱਡੀ ਹੈ।
L T Z after market ਇਹਦੇ ਚ ਵੀਲ ਲੱਗੇ ਹੋਏ ਆ, ਮੈਨੂਅਲ ਗੇਅਰ ਦੇ ਵਿੱਚ।
ਅੱਛਾ। ਹੂੰ
ਤੁਸੀਂ ਆਓਗੇ ਤੇ ਤੁਹਾਨੂੰ ਆਪੇ ਹੀ ਵਿਸ਼ਵਾਸ ਹੋ ਜਾਣਾ, ਮੈਨੂੰ ਬਾਰ-ਬਾਰ ਕਹਿਣ ਦੀ ਲੋੜ ਹੀ ਨਹੀਂ ਹੈਗੀ। ਇਹ ਦੋ ਹਜ਼ਾਰ ਸਤਾਰਾਂ ਮਾਡਲ ਆਈ ਟਵੰਟੀ, ਇਹ ਵੀ ਟੌਪ ਮਾਡਲ ਹੈ, ਆਸਤਾ।
ਜੀ ਹੂੰ ਆਸਤਾ ਮਾਡਲ ਹੈ ਆਈ ਟਵੰਟੀ ਦਾ।
ਹਾਂ, ਬਿਲਕੁਲ ਟੌਪ ਐਂਡ, ਜਿਹਦੇ ਚ ਪ੍ਰੋਜੈਕਟਰ ਹੈੱਡ ਲੈਂਪ ਆ ਗਏ ਸੀ, ਆਫਟਰ ਮਾਰਕੀਟ ਵੀਲ ਲੱਗੇ ਹੋਏ ਆ, ਪੁਸ਼ ਬਟਨ ਸਟਾਰਟ ਹੈਗੀ ਹੈ ਗੱਡੀ।
ਹਾਂਜੀ। ਜੇ ਕਿਸੇ ਪੁਸ਼ ਬਟਨ ਸਟਾਰਟ ਹੈ
ਦੋਵੇਂ ਗੱਡੀਆਂ ਲੋਕਲ ਨੰਬਰ ਹੈ, ਇਹ ਪੰਜਾਬ ਨੰਬਰ ਹੈ, ਉਹ ਚੰਡੀਗੜ੍ਹ ਨੰਬਰ ਹੈ।
ਜੀ। ਹੂੰ
ਇਹ ਡੇਢ ਲੱਖ ਕਿਲੋਮੀਟਰ ਚੱਲੀ ਹੈ, ਫਸਟ ਓਨਰ ਹੈ, ਸਾਰਾ ਕੰਪਨੀ ਰਿਕਾਰਡ ਤੁਹਾਨੂੰ ਨਾਲ ਦੇ ਦਾਂਗੇ।
ਓਕੇ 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 ਹੂੰ ਠੀਕ ਹੈ ਜੀ। ਤੇ ਚੱਲੀ ਕਿੰਨੀ ਹੋਈ ਹੈ ਜੀ ਇਹ?
ਤੇ ਇਹ ਡੇਢ ਲੱਖ ਚੱਲੀ ਹੈ ਜੀ।
ਡੇਢ ਲੱਖ ਚੱਲੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਮਾਡਲ ਕਿੰਨਾ ਇਹ?
ਇਹ ਦੋ ਹਜ਼ਾਰ ਵੀਹ ਮਾਡਲ ਹੈ, ਮਾਰਚ ਤੋਂ ਬਾਅਦ ਦੀ ਕਾਰ ਹੈ, ਬੀ ਐਸ ਸਿਕਸ ਇੰਜਨ ਜਦੋਂ ਆ ਗਿਆ ਸੀ, ਦੋ ਪੁਆਇੰਟ ਚਾਰ ਜੀ।
ਵੀਹ ਮਾਡਲ ਹੈ। ਠੀਕ ਠੀਕ ਹੈ ਜੀ। ਓਕੇ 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 ਤੇ ਜਿਹੜੀ ਇੱਧਰਲੇ ਪਾਸੇ ਖੜੀ ਹੈ?
ਹਾਂਜੀ, ਇਹ ਪੰਜਾਬ ਨੰਬਰ ਦੀ ਕਾਰ ਹੈ ਜੀ।
ਹਾਂਜੀ।
ਇਹ ਆਪਣੇ ਕੋਲੇ ਗਿਆਰਾਂ ਕੁ ਲੱਖ ਦੇ ਬਜਟ 'ਚ ਹੈ, ਚੌਦਾਂ ਮਾਡਲ ਹੈ, ਪੰਜਾਬ ਨੰਬਰ ਹੈ।
ਹੂੰ ਪੰਜਾਬ ਨੰਬਰ, ਨੰਬਰ ਵੀ ਸੈਂਤੀ ਅਠੱਤੀ ਹੈ ਹਨਾ, ਸੈਂਤੀ ਅਠੱਤੀ ਨੰਬਰ ਹੈ।
ਹਾਂ, ਨੰਬਰ ਵਧੀਆ ਲੱਗਿਆ ਹੋਇਆ। ਇਹ ਚੰਡੀਗੜ੍ਹ ਨੰਬਰ ਹੈ ਜੀ, ਉੱਨੀ ਮਾਡਲ ਕਾਰ ਹੈ ਜੀ, ਸਨਰੂਫ, ਟਾਇਰ ਨਵੇਂ ਹੈ, ਇੰਸ਼ੋਰੈਂਸ ਫੁੱਲ ਹੈ, ਟਰਾਂਸਫਰ ਅਸੀਂ ਕਰਾ ਕੇ ਦਾਂਗੇ, ਫਸਟ ਓਨਰ ਹੈ, ਜਿਵੇਂ ਤੁਹਾਨੂੰ ਦੱਸਿਆ, ਕੰਪਨੀ ਰਿਕਾਰਡ ਨਾਲ ਹੈਗਾ ਜੀ ਇਹਦਾ ਵੀ।
ਠੀਕ ਹੈ। ਹੂੰ ਜੀ। ਓਕੇ। ਹੂੰ ਹੂੰ
ਔਰ ਇਹ ਆਟੋਮੈਟਿਕ ਹੈ, ਟੌਪ ਮਾਡਲ ਹੈ, ਵੈਂਟੀਲੇਟਡ ਸੀਟਾਂ ਵਾਲੀ, ਐਸ ਐਕਸ ਓ,
ਅੱਛਾ। ਹੂੰ
ਦੋ ਹਜ਼ਾਰ ਇੱਕੀ model, sunroof, automatic, petrol, first owner.
ਠੀਕ ਹੈ ਜੀ।
ਇਹ ਚੱਲੀ ਹੋਈ ਹੈ ਗੱਡੀ ਪਚੱਤਰ ਅੱਸੀ ਹਜ਼ਾਰ ਕਿਲੋਮੀਟਰ। ਇਹ ਚਾਰੋਂ ਕਾਰਾਂ ਸਾਢੇ ਤਿੰਨ ਲੱਖ ਰੁਪਏ ਦੀਆਂ, ਕੋਈ ਗੱਡੀ ਲੈ ਜਾਓ, ਸਾਢੇ ਤਿੰਨ ਲੱਖ ਰੁਪਈਆ ਦਿਓ।
ਹੂੰ ਸਾਢੇ ਤਿੰਨ ਲੱਖ ਦੇ ਵਿੱਚ। ਇੱਕ ਨੰਬਰ ਦੇ ਘੈਂਟ ਨੇ ਬੰਦੇ, ਕੰਮ ਨਹੀਂ ਕਰਦੇ ਜਾਲੀ। ਜੇ ਵਧੀਆ ਗੱਡੀ ਲੈਣੀ ਮਿੱਤਰੋ, ਆ ਜਿਓ ਫੇਰ ਮੋਹਾਲੀ। ਅੱਜ ਮੋਹਾਲੀ ਪਹੁੰਚੇ ਕਿੱਥੇ ਹੋਏ ਆ? ਧਰਮੇ ਸਾਹਮਣੇ ਕੈਮਰਾ ਮਾਰਦੇ। ਅੱਜ ਨਾ ਆਪਾਂ zo box ਦੇ ਸੋਰੂਮ ਤੇ ਪਹੁੰਚੇ ਹੋਏ ਆ। ਆਪਾਂ ਕਿਹੜੇ ਸੱਜਣ ਦੇ ਲਵੇ ਪਹੁੰਚੇ ਹੋਏ ਆ? ਬਾਈ ਦਾ ਨਾਮ ਹੈਗਾ ਗੁਰ ਸਾਗਰ, ਤੇ ਸਾਗਰ ਦਾ ਦਿਲ ਕਿੱਡਾ ਕੁ ਵੱਡਾ ਹੋ ਸਕਦਾ, ਕਿੰਨੀਆਂ ਕੁ ਨਦੀਆਂ ਬਾਈ ਦੇ ਨਾਲ ਜੁੜੀਆਂ ਹੋਣਗੀਆਂ। ਗੱਲ ਵਿਸਥਾਰ ਸਹਿਤ ਕਰਾਂਗੇ ਵੀ ਕਿੰਨੇ ਸਮੇਂ ਤੋਂ ਗੱਡੀਆਂ ਦੇ ਕਾਰੋਬਾਰ ਦੇ ਨਾਲ ਜੁੜਿਆ ਹੋਇਆ ਹੈ, ਕਿਹੜੀਆਂ-ਕਿਹੜੀਆਂ ਗੱਡੀਆਂ ਤੁਹਾਡੇ ਵਾਸਤੇ ਸ਼ੋਰੂਮ ਦੇ ਉੱਪਰ ਹਾਜ਼ਰ ਨੇ, ਪੂਰੀ ਜਾਣਕਾਰੀ ਦਵਾਂਗੇ, ਕਿਹੜੀ ਗੱਡੀ ਕੀ ਰੇਟ 'ਚ ਮਿਲ ਜਾਣੀ ਹੈ, ਕਿੰਨਾ ਮਾਡਲ ਹੋਣੀ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿੱਪ ਨਾ ਕਰ ਦਿਓ। ਜੇ ਵੀਡੀਓ ਸਕਿੱਪ ਕਰਤੀ ਨਾ, ਹੋ ਸਕਦਾ ਤੁਹਾਡਾ ਨੁਕਸਾਨ ਹੋ ਜੇ। ਨੁਕਸਾਨ ਇਸ ਕਰਕੇ ਹੋ ਸਕਦਾ ਕਿਉਂਕਿ ਥੋੜੀਆਂ ਚੱਲੀਆਂ ਹੋਈਆਂ ਵਧੀਆ ਗੱਡੀਆਂ ਜੇਕਰ ਮਿਲਣਗੀਆਂ ਤਾਂ ਤੁਹਾਨੂੰ zo box ਦੇ ਸ਼ੋਰੂਮ ਤੋਂ ਮਿਲਣਗੀਆਂ ਮਿੱਤਰੋ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਸਰ?
ਸਤਿ ਸ਼੍ਰੀ ਅਕਾਲ ਜੀ, welcome ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਠੀਕ ਹੋ ਜੀ? ਭਾਜੀ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਨਾ ਤੁਹਾਡੀਆਂ ਗੱਡੀਆਂ ਦੇਖ ਕੇ ਮੇਰੀ ਤਾਂ ਰੂਹ ਖੁਸ਼ ਹੋ ਗਈ।
Thank you ਜੀ,
ਹੁਣ ਰੂਹ ਖੁਸ਼ ਉਹ ਸੱਜਣਾ ਦੀ ਵੀ ਹੋਣੀ ਹੈ ਜਿਹੜੇ ਭਰਾ ਆਪਣੀ ਵੀਡੀਓ ਵੇਖ ਰਹੇ ਆ।
thank you ਬਾਈ ਜੀ। ਬਿਲਕੁਲ ਠੀਕ ਗੱਲ ਹੈ ਜੀ।
ਤੇ ਭਾਜੀ ਮੈਨੂੰ ਐ ਦੱਸਿਓ ਸ਼ੁਰੂਆਤ ਦੇ ਵਿੱਚ ਹੀ, ਕਿੰਨੇ ਸਮੇਂ ਤੋਂ ਤੁਸੀਂ ਇਹ ਕਾਰੋਬਾਰ ਦੇ ਨਾਲ ਜੁੜੇ ਹੋਏ ਹੋ?
ਅਸੀਂ ਜੀ ਪੰਦਰਾਂ ਸਾਲਾਂ ਤੋਂ ਇਸ ਕਾਰੋਬਾਰ ਨਾਲ ਜੁੜੇ ਹੋਏ ਹਾਂ।
ਪੰਦਰਾਂ ਸਾਲਾਂ ਤੋਂ, ਯਾਨੀ ਕਿ ਫਿਰ ਤਾਂ ਤਜਰਬਾ ਆ ਗਿਆ।
ਹਾਂਜੀ ਹਾਂਜੀ ਦੋ ਹਾਂਜੀ ਹਾਂਜੀ ਦੋ ਹਜ਼ਾਰ ਦਸ ਤੋਂ।
ਗੱਡੀ ਦੀ ਤੋਰ ਦੇਖ ਕੇ ਦੱਸ ਦਿੰਦੇ ਹੋ ਵੀ ਕਿੰਨਾ ਮਾਡਲ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਲੈ ਮਿੱਤਰੋ, ਅੱਜ ਤੁਹਾਡੇ ਵਾਸਤੇ ਪੱਕਾ ਬੰਦਾ ਲੈ ਕੇ ਆਇਆ। ਤੇ ਭਾਜੀ ਗੱਲ ਇਹ ਹੈ, ਹੁਣ ਆਪਣੇ ਲਵੇ ਅੱਜ ਕਿਹੜੀਆਂ ਕਿਹੜੀਆਂ ਗੱਡੀਆਂ ਆਪਾਂ ਦਿਖਾਵਾਂਗੇ, ਪਹਿਲਾਂ ਤੇ ਇਹ ਦੱਸਿਓ।
ਆਪਣੇ ਕੋਲ ਸਾਰੀਆਂ ਜੀ ਦੋ ਤਿੰਨ ਲੱਖ ਵਾਲੇ ਬਜਟ ਵਾਲੀਆਂ ਵੀ ਕਾਰਾਂ ਹੈਗੀਆਂ, ਤੇ ਜਿਹਨੇ ਚਾਲੀ ਪੰਜਾਹ ਲੱਖ ਲਾਣਾ ਉਹ ਵੀ ਬਜਟ ਦੀ ਕਾਰ ਹੈਗੀ ਆ।
ਅੱਛਾ, ਉਹਦੇ ਵਾਸਤੇ ਵੀ, ਯਾਨੀ ਕਿ ਹਰ ਇੱਕ ਸੱਜਣ ਦੀ ਦਿਲੀ ਅਜੀਜ਼ ਹਾਵ ਭਾਵ ਆਪਾਂ ਸਮਝਦੇ ਹਾਂ ਵੀ ਉਹਨੂੰ ਕਿਹੜੀ ਗੱਡੀ ਦੀ ਲੋੜ ਆ।
ਹਾਂਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ।
ਸ਼ੁਰੂਆਤ ਆਪਾਂ ਕਿਹੜੀ ਗੱਡੀ ਤੋਂ ਕਰ ਦਈਏ?
ਆਪਾਂ ਸ਼ੁਰੂਆਤ ਮੋਸਟ ਡਿਮਾਂਡਿੰਗ ਐਸਯੂਵੀ ਮਹਿੰਦਰਾ ਦੀ, ਇਹਦੇ ਤੋਂ ਸ਼ੁਰੂ ਕਰ ਲੈਂਦੇ ਆ।
ਹਾਂ ਜੀ,
ਸਾਡੀਆਂ ਤਕਰੀਬਨ ਪਹਿਲਾਂ ਹੀ ਦੱਸ ਦਿੰਨਾ, ਸਾਰੀਆਂ ਕਾਰਾਂ ਫਸਟ ਓਨਰ ਔਰ ਦੂਜਾ ਕੰਪਨੀ ਰਿਕਾਰਡ ਦੇ ਨਾਲ ਹੁੰਦੀਆਂ।
ਅੱਛਾ ਜੀ, ਠੀਕ ਹੈ ਜੀ।
ਕੋਈ ਮੀਟਰ ਬੈਕ ਵਾਲੀ ਕੋਈ ਗੱਲਬਾਤ ਨਹੀਂ ਤੇ ਫਸਟ ਓਨਰ ਕਾਰ ਜਿਹਨੇ ਨਵੀਂ ਖਰੀਦੀ, ਉਸ ਤੋਂ ਬਾਅਦ ਸਾਡੇ ਕੋਲ ਆਉਂਦੀ ਹੈ।
ਬਸ ਇਹ ਇਹ ਚੀਜ਼ ਸੱਜਣ ਭਾਲਦੇ ਆ, ਉਹਨਾਂ ਨੂੰ ਫਸਟ ਓਨਰ ਦੀ ਗੱਡੀਆਂ ਨਹੀਂ ਮਿਲ ਰਹੀਆਂ।
ਹਾਂਜੀ ਹਾਂਜੀ, ਜੋ ਵੀ ਗੱਡੀ ਲੈਣ ਆਊਗਾ, ਨਾਲ ਰਿਕਾਰਡ ਦਵਾਂਗੇ ਕਾਰ ਦਾ ਆਪਾਂ।
ਓਕੇ, ਹਰੇਕ ਗੱਡੀ ਆਪਾਂ ਨਾਮ ਕਰਵਾ ਕੇ ਦੇਣੀ
ਹਰ ਗੱਡੀ ਨਾਂ ਕਰਾ ਕੇ ਦਵਾਂਗੇ ਜੀ।
ਹੈ। ਲੋਨ ਦੀ ਸੁਵਿਧਾ ਤਾਂ ਆਪਣੇ ਲਈ ਚੱਲ ਰਹੀ ਆ।
ਲੋਨ ਵੀ ਕਰਾ ਦਿੰਨੇ ਆ ਜੀ।
ਓਕੇ, ਤੇ ਆਪਾਂ ਫਿਰ ਆਹ ਗੱਡੀ ਦੀ ਡਿਟੇਲ ਦੱਸ ਦਈਏ, ਵੀਡੀਓ ਆਪਣੀ ਥੋੜੀ ਜਿਹੀ ਲੰਮੀ ਹੋ ਜਾਣੀ ਹੈ।
ਹਾਂਜੀ
ਨਹੀਂ, ਕਿੰਨਾ ਮਾਡਲ ਹੈ, ਕੀ ਗੱਲਬਾਤ ਆ?
ਹਾਂਜੀ, ਇਹ ਦੋ ਹਜ਼ਾਰ ਤੇਈ ਮਾਡਲ ਹੈ, ਦਸੰਬਰ ਦੀ ਕਾਰ ਹੈ।
ਤੇਈ ਮਾਡਲ ਆ।
ਹਾਂਜੀ, ਦੋ ਸਾਲ ਪੁਰਾਣੀ ਹੈ ਤਕਰੀਬਨ।
ਅੱਛਾ, ਦੋ ਸਾਲ ਪੁਰਾਣੀ ਭਾਜੀ।
ਨਵੀਂ ਨਵੀਂ ਗੱਡੀ ਇਹ ਤਕਰੀਬਨ ਪੱਚੀ ਸਾਢੇ ਪੱਚੀ ਲੱਖ ਦੀ ਸੀ, ਆਪਣੇ ਕੋਲੇ ਉੱਨੀ ਲੱਖ ਦੀ ਆਈ ਹੈ।
ਹਾਂਜੀ, ਠੀਕ ਹੈ ਜੀ। ਉੱਨੀ ਲੱਖ ਦੀ।
ਇਹ Z eight L model ਹੈ, ਟੌਪ ਮਾਡਲ, ਆਟੋਮੈਟਿਕ ਫੋਰ ਬਾਈ ਟੂ ਦੇ ਵਿੱਚ ਜਿਹੜਾ ਟੌਪ ਮਾਡਲ ਆਇਆ ਸੀ।
ਅੱਛਾ, ਠੀਕ ਹੈ।
ਗੱਡੀ ਤਕਰੀਬਨ ਚੱਲੀ ਹੋਈ ਹੈ ਪੈਂਹਠ ਹਜ਼ਾਰ ਕਿਲੋਮੀਟਰ।
ਧਰਮੇ ਪੈਂਹਠ ਹਜ਼ਾਰ ਕੀ ਚੱਲੀ ਹੈ? ਪੈਂਹਠ ਹਜ਼ਾਰ ਦੇ ਵਿੱਚ ਤਾਂ ਤੁਸੀਂ ਇਹ ਲਾ ਲਓ ਵੀ ਜਾਂ ਤਾਂ ਫਿਰ ਲੱਡੂ ਵੰਡੇ ਹੋਏ ਆ ਜਾਂ ਫਿਰ ਬਜ਼ੁਰਗਾਂ ਦੇ ਮੱਥਾ ਟੇਕਿਆ ਹੋਇਆ ਜੀ।
ਬਿਲਕੁਲ ਬਿਲਕੁਲ ਜੀ,
ਗੁਰੂਆਂ ਪੀਰਾਂ ਦੀ ਪਾਕ ਪਵਿੱਤਰ ਧਰਤੀ ਤੇ ਰਾਉਂਡ ਲਾਇਆ ਹੋਇਆ, ਚੱਕਰ ਲਾਇਆ ਹੋਇਆ ਹੈ ਨਾ ਜੀ।
ਸਾਫ਼ ਕਾਰ ਹੈ, ਗੱਡੀ ਤੇ ਕੋਈ ਕਲੇਮ ਨਹੀਂ ਹੈਗਾ ਅੱਜ ਤੱਕ।
ਅੱਛਾ ਜੀ,
ਸਾਰੀਆਂ ਕਾਰਾਂ ਹੀ ਸਾਡੀਆਂ ਸਾਫ਼ ਹੁੰਦੀਆਂ।
ਓਕੇ,
ਜ਼ਿੰਮੇਵਾਰੀ ਨਾਲ ਕਾਰ ਦਵਾਂਗੇ ਜੀ, ਟਰਾਂਸਫਰ ਕਰਾ ਕੇ ਦਵਾਂਗੇ, ਪੇਪਰਾਂ ਦੀ ਕੋਈ ਟੈਨਸ਼ਨ ਨਹੀਂ ਹੋਏਗੀ।
ਠੀਕ ਹੈ ਜੀ। ਓਕੇ,
ਗੱਡੀ ਵੱਲੋਂ ਵੀ ਇੰਜਨ ਗੇਅਰ ਪੱਖੋਂ ਸਾਡੀਆਂ ਕਾਰਾਂ ਤੁਹਾਨੂੰ ਸਾਫ਼ ਮਿਲਣਗੀਆਂ।
ਠੀਕ ਹੈ ਜੀ।
ਨਿਸ਼ਚਿੰਤ ਹੋ ਕੇ ਤੁਸੀਂ ਆਓ ਤੇ ਕੋਈ ਵੀ ਗੱਡੀ ਲੈ ਜਾਓ।
ਹਾਂ ਭਾਜੀ, ਇਹ ਗੱਡੀ ਦੇ ਉੱਪਰ ਜੇ ਗੱਲ ਕਰੀਏ ਕਿੰਨੇ ਕੁ ਦਾ ਲੋਨ ਹੋ ਸਕਦਾ ਹੈ?
ਇਹ ਗੱਡੀ ਜਿੱਦਾਂ ਤੁਹਾਨੂੰ ਦੱਸਿਆ ਉੱਨੀ ਲੱਖ ਦੀ ਹੈ, ਬਾਕੀ ਆਉਂਗੇ ਤੇ ਤੁਹਾਡਾ ਮਾਨਤਾਨ ਵੀ ਕੀਤਾ ਜਾਊਗਾ, ਤੁਹਾਡੇ ਅਕੋਰਡਿੰਗ ਆਪਾਂ ਰੇਟ ਦੀ ਐਡਜਸਟਮੈਂਟ ਵੀ ਕਰ ਲਾਂਗੇ।
ਅੱਛਾ,
ਇਹਦਾ ਨੰਬਰ ਰਿਟੇਨ ਹੋਣਾ ਕਾਰ ਦਾ ਤੇ ਇਹਦੇ ਤੇ ਤੁਹਾਨੂੰ ਪੂਰਾ ਹੀ ਲੋਨ ਕਰਵਾ ਦਾਂਗੇ।
ਠੀਕ ਹੈ ਜੀ। ਨੰਬਰ,
ਜੇ ਤੁਸੀਂ ਪੂਰਾ ਲੋਨ ਕਰਾਉਣਾ ਚਾਹੁੰਦੇ ਹੋ ਤਾਂ ਅਠਾਰਾਂ ਉੱਨੀ ਲੱਖ ਦਾ ਲੋਨ ਹੀ ਕਰਾ ਦਾਂਗੇ।
ਹਾਂਜੀ, ਜਾਣੀ ਕਿ ਯਾਰ ਤੁਸੀਂ ਨਾ ਆਧਾਰ ਕਾਰਡ ਲਿਆਓ ਤੇ ਸਕੋਰਪੀਓ ਐਨ ਨਾਲੇ ਜਾਓ, ਗੱਲ ਇਹ ਹੈ ਮਿੱਤਰੋ।
ਹਾਂਜੀ
ਤੇ ਬਾਕੀ ਹੋਰ ਵੀ ਤੁਹਾਡਾ ਮਾਨ ਸਨਮਾਨ ਹੋਣਾ, ਕੱਲੀ ਇਹ ਗੱਡੀ ਦੇ ਵਿੱਚੋਂ ਨਹੀਂ। ਭਾਜੀ, ਜਿਹੜੀ ਆਹ ਗੱਡੀ ਖੜੀ ਇੱਧਰਲੇ ਪਾਸੇ,
ਹਾਂਜੀ, ਇਹ ਸ਼ੈਵਰਲੇ ਦੀ ਕਰੂਜ਼ ਹੈ ਜੀ, ਆਪਣੇ ਟਾਈਮ ਦੀ ਰਾਣੀ ਹੈ ਇਹ ਕਾਰ।
ਕਰੂਜ਼ ਗੱਡੀ ਹੈ। ਹੂੰ, ਬਿਲਕੁਲ ਜੀ।
ਔਰ ਇਹ ਗੱਡੀ ਚਾਲੀ ਹਜ਼ਾਰ ਚੱਲੀ ਸੀ ਤਾਂ ਹੀ ਸਾਡੇ ਕੋਲ ਆਈ ਹੈ।
ਟੋਟਲ ਚਾਲੀ ਹਜ਼ਾਰ ਚੱਲੀ ਹੋਈ ਹੈ।
ਹਾਂਜੀ, ਆਮ ਤੌਰ ਤੇ ਗੱਡੀਆਂ ਲੱਖ ਲੱਖ ਡੇਢ ਡੇਢ ਲੱਖ ਚੱਲੀਆਂ ਹੁੰਦੀਆਂ ਤੇ ਗੱਡੀ ਦਾ ਜੂਸ ਕੱਢਿਆ ਹੁੰਦਾ, ਖਤਮ ਕੀਤੀਆਂ ਹੁੰਦੀਆਂ ਕਾਰਾਂ।
ਹਾਂਜੀ, ਸਹੀ ਗੱਲ ਹੈ ਜੀ।
ਇਹ ਚਾਲੀ ਹਜ਼ਾਰ ਚੱਲੀ ਕਾਰ ਸੀ ਕਿਸੇ ਦੇ ਘਰੇ, ਸਾਰੀ ਟੋਟਲੀ ਬੰਪਰ ਵੀ ਅੱਜ ਤੱਕ ਓਰੀਜਨਲ ਪੇਂਟ ਦੇ ਆ ਗੱਡੀ ਦੇ।
ਹੂੰ ਭਾਜੀ, ਇਹ ਫਿਰ ਸਾਰੀ ਓਰੀਜਨਲ ਹੋਣੀ ਹੈ ਤਾਂ ਬੰਪਰ ਟੂ ਬੰਪਰ ਓਰੀਜਨਲ ਹੈ? ਪਰ ਮੈਂ ਸਾਰੀ ਗੱਡੀ ਓਰੀਜਨਲ ਲਾਏ ਟਾਇਰ ਗੱਡੀ ਤੇ ਚੈੱਕ ਕਰਵਾ ਦੇ, ਸਨਰੂਫ ਮਾਡਲ ਗੱਡੀ ਹੈ। ਤੇ ਗੱਡੀ ਦੇ ਨਾ ਇਧਰਲੇ ਪਾਸੇ ਬੈਕ ਤੋਂ।
ਟੌਪ ਮਾਡਲ ਹੈ L T Z, after market ਇਹਦੇ ਚ ਵੀਲ ਲੱਗੇ ਹੋਏ ਆ, ਮੈਨੂਅਲ ਗੇਅਰ ਦੇ ਵਿੱਚ।
ਅੱਛਾ, ਹੂੰ,
ਤੁਸੀਂ ਆਓਗੇ ਤੇ ਤੁਹਾਨੂੰ ਆਪੇ ਹੀ ਵਿਸ਼ਵਾਸ ਹੋ ਜਾਣਾ, ਮੈਨੂੰ ਬਾਰ-ਬਾਰ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਸਹੀ ਗੱਲ ਆ ਭਾਈ, ਸਹੀ ਗੱਲ ਆ। ਤੇ ਭਾਜੀ ਇਹ ਇਹ ਗੱਡੀ ਦੀ ਕੀ ਡਿਮਾਂਡ ਹੈ?
ਇਹ ਗੱਡੀ ਜੀ ਆਪਣੇ ਕੋਲ ਆਈ ਹੈ ਜੀ ਸੱਤ ਸਵਾ ਸੱਤ ਲੱਖ ਦੀ ਰੇਂਜ 'ਚ।
ਠੀਕ ਹੈ ਜੀ, ਸੱਤ ਲੱਖ ਕਿਤੇ ਤੇ ਵੀਹ ਪੱਚੀ ਹਜ਼ਾਰ ਦੀ ਗੱਡੀ ਦੀ ਰੇਂਜ ਹੈ ਇਹਦੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਫਸਟ ਓਨਰ ਹੈ।
ਤੇ ਜਿਹੜੀ ਭਾਜੀ ਇਧਰਲੇ ਪਾਸੇ ਆ ਖੜੀ ਹੈ? ਹਾਂਜੀ
ਇਹ ਦੋ ਹਜ਼ਾਰ ਸਤਾਰਾਂ ਮਾਡਲ ਆਈ ਟਵੰਟੀ, ਇਹ ਵੀ ਟੌਪ ਮਾਡਲ ਹੈ, ਆਸਤਾ।
ਜੀ। ਹੂੰ, ਆਸਤਾ ਮਾਡਲ ਹੈ ਆਈ ਟਵੰਟੀ ਦਾ।
ਹਾਂ, ਬਿਲਕੁਲ ਟੌਪ ਐਂਡ, ਜਿਹਦੇ ਚ ਪ੍ਰੋਜੈਕਟਰ ਹੈੱਡ ਲੈਂਪ ਆ ਗਏ ਸੀ, ਆਫਟਰ ਮਾਰਕੀਟ ਵੀਲ ਲੱਗੇ ਹੋਏ ਆ।
ਹਾਂਜੀ, ਹੂੰ,
ਇਹ ਗੱਡੀ ਤੁਹਾਡੇ ਆਪਾਂ ਛੇ ਲੱਖ ਦੇ ਬਜਟ ਚ ਆਈ ਹੈ ਆਪਣੇ ਕੋਲੇ, ਲੋਕਲ ਨੰਬਰ ਕਾਰ ਹੈ,
ਠੀਕ ਹੈ ਜੀ। ਜੀ ਬਿਲਕੁਲ। ਤੇ ਭਾਜੀ ਗੱਲ ਹੋਰ ਹੈ, ਜੇ ਕਿਸੇ ਪੁਸ਼ ਬਟਨ ਸਟਾਰਟ ਹੈ, ਪੰਜਾਬ ਨੰਬਰ ਲੱਗ ਜੂ, ਐਨਓਸੀ ਮਿਲ ਸਕਦੀ ਹੈ?
ਪੁਸ਼ ਬਟਨ ਸਟਾਰਟ ਹੈਗੀ ਹੈ ਗੱਡੀ। ਲੱਗ ਜੂਗਾ ਜੀ, ਚੰਡੀਗੜ੍ਹ ਨੰਬਰ ਹੈਗਾ ਹੀ ਹੈ, ਰਾਜਧਾਨੀ ਹੈ ਪੰਜਾਬ ਦੀ ਤੇ ਚੰਡੀਗੜ੍ਹ ਨੰਬਰ ਨੂੰ ਕੋਈ ਰੋਕਦਾ ਨਹੀਂ ਹੈ।
ਹਾਂ, ਵੈਸੇ ਇਹਨੂੰ ਰੋਕਦਾ ਨਹੀਂ ਕੋਈ। ਸਹੀ ਗੱਲ ਆ।
ਜੇ ਪੰਜਾਬ ਲਵਾਉਣਾ ਤਾਂ ਪੰਜਾਬ ਵੀ ਲਵਾ ਕੇ ਦੇ ਦਾਂਗੇ।
ਲੱਗ ਵੀ ਜਾਊਗਾ। ਤੇ ਭਾਜੀ, ਜਿਹੜੀ ਇੱਧਰਲੇ ਪਾਸੇ ਖੜੀ ਆ ਮਰਸਡੀ?
ਇਹ ਮਰਸੀਡੀਜ਼ ਦੀ G L A ਹੈ।
ਜੀ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਤੇ ਇਹ ਕੰਪੈਕਟ ਐਸ ਯੂ ਵੀ ਕਹਿ ਦਿੰਦੇ ਆ ਇਹਨੂੰ।
ਹਾਂਜੀ। ਅੱਛਾ ਜੀ।
ਗੱਡੀ ਸੱਤਰ ਹਜ਼ਾਰ, ਫਸਟ ਓਨਰ, ਕੰਪਨੀ ਰਿਕਾਰਡ ਨਾਲ ਦੇ ਦਾਂਗੇ।
ਹੂੰ।
ਇਹ ਅੰਡਰ ਵਾਰੰਟੀ ਕਾਰ ਹੈ, ਹਜੇ ਕੰਪਨੀ ਦੀ ਅਜੇ ਵਾਰੰਟੀ ਇਹਦੇ ਤੇ ਵੈਲਿਡ ਹੈ।
ਅੱਛਾ, ਵਾਰੰਟੀ ਪਈ ਹੈ।
ਹਾਂਜੀ, ਵਾਰੰਟੀ ਹੈ।
ਠੀਕ ਹੈ ਜੀ।
ਕੋਈ ਕੱਲ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਫ੍ਰੀ ਚ ਕੰਪਨੀ 'ਚ ਕੰਮ ਹੋਏਗਾ ਇਹਦਾ।
ਤੇ ਇਹਦੀ ਓਕੇ, ਤੇ ਇਹਦੀ ਕੀ ਰੇਂਜ ਰਹੂ ਗੱਡੀ ਦੀ?
ਹਾਂਜੀ, ਇਹ ਆਪਣੇ ਕੋਲ ਹੈਗੀ ਹੈ ਜੀ ਸਾਢੇ ਸਤਾਰਾਂ ਲੱਖ ਦੀ ਰੇਂਜ 'ਚ।
ਸਾਢੇ ਸਤਾਰਾਂ ਲੱਖ ਦੀ ਰੇਂਜ 'ਚ।
ਹਾਂਜੀ
ਓਕੇ। ਪਰ ਜਿਹੜੀ ਇੱਧਰਲੇ ਪਾਸੇ ਖੜੀਆਂ ਨੇ ਸਕਾਈ ਬਲੂ ਕਲਰ ਦੇ ਵਿੱਚ, ਸਰ ਮੈਂ ਰੰਗ ਦਿਖਾ ਪਹਿਲਾਂ ਗੱਡੀਆਂ ਦਾ, ਕਿੰਨਾ ਸੋਹਣਾ, ਕਿੰਨਾ ਪਿਆਰਾ ਰੰਗ ਹੈ।
ਹਾਂਜੀ। ਇਹ B M W ਦਾ ਜਿਹੜਾ ਲਾਂਚਿੰਗ ਕਲਰ ਹੈ, B M W ਜ਼ਿਆਦਾਤਰ ਵਿਕਦੀ ਹੋਈ ਨੀਲੇ ਰੰਗ ਦੀ ਹੈ।
ਠੀਕ ਹੈ ਜੀ।
ਦੋਵੇਂ ਗੱਡੀਆਂ ਲੋਕਲ ਨੰਬਰ ਹੈ, ਇਹ ਪੰਜਾਬ ਨੰਬਰ ਹੈ, ਉਹ ਚੰਡੀਗੜ੍ਹ ਨੰਬਰ ਹੈ।
ਜੀ। ਹੂੰ। ਜੀ।
ਜੇ ਤਾਂ ਕਿਸੇ ਸਾਡੇ ਸੱਜਣ ਨੇ ਪੰਜਾਬ ਨੰਬਰ ਲੈਣੀ ਹੈ ਔਰ ਪੱਚੀ ਕੁ ਲੱਖ ਦਾ ਬਜਟ ਹੈਗਾ, ਤਾਂ ਇਹ ਅਠਾਰਾਂ ਮਾਡਲ ਕਾਰ ਤੁਹਾਨੂੰ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਆਪਾਂ ਦੇ ਦਾਂਗੇ।
ਹਾਂ। ਠੀਕ ਹੈ ਜੀ।
ਫਸਟ ਓਨਰ ਕਾਰ ਹੈ, ਕੰਪਨੀ ਰਿਕਾਰਡ ਚਲੋ ਮੈਂ ਬਾਰ-ਬਾਰ ਨਹੀਂ ਕਹੂੰਗਾ, ਸਾਡੀਆਂ ਸਾਰੀਆਂ ਗੱਡੀਆਂ ਦੇ ਅਵੇਲੇਬਲ ਹੈ।
ਓਕੇ। ਹਾਂ, ਠੀਕ ਹੈ ਭਾਜੀ।
ਉਹ ਗੱਡੀ ਸਿਰਫ ਚਾਲੀ ਹਜ਼ਾਰ ਚੱਲੀ ਹੈ। ਜੇ ਕਿਸੇ ਨੇ ਸੋਲਾਂ ਸਤਾਰਾਂ ਲੱਖ ਰੁਪਈਆ ਲਾਣਾ ਹੈ, ਆਹ ਗੱਡੀ ਸਾਡੇ ਕੋਲ ਸਤਾਰਾਂ ਕੁ ਲੱਖ ਦੇ ਬਜਟ 'ਚ ਆਈ ਹੈ, ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ।
ਹਾਂਜੀ, ਠੀਕ। ਦੋਨੇ ਸ਼ਕੀਆਂ ਭੈਣਾਂ ਨੇ ਹੁਣ ਦੇਖੋ।
ਲਗਜ਼ਰੀ ਕਾਰਾਂ ਦੇ ਵਿੱਚ ਕਿਲੋਮੀਟਰ ਬਹੁਤ ਮੈਟਰ ਕਰਦੇ ਆ।
ਹੂੰ, ਬਿਲਕੁਲ ਜੀ।
ਸਿੰਪਲ ਕਾਰਾਂ 'ਚ ਲੱਖ ਡੇਢ ਦੋ ਲੱਖ ਚੱਲੀ ਕਾਰ ਚਲੋ ਕੋਈ ਚੱਕਰ ਨਹੀਂ ਮਹਿੰਦਰਾ ਟੋਇਟਾ ਨੂੰ, ਪਰ ਲਗਜ਼ਰੀ ਕਾਰਾਂ 'ਚ ਇੱਕ ਇੱਕ ਕਿਲੋਮੀਟਰ ਨਾਲ ਇਹ ਰੇਟ ਮੈਟਰ ਕਰਦਾ।
ਹਾਂ, ਬਿਲਕੁਲ ਭਾਜੀ, ਸਹੀ ਗੱਲ, ਬਿਲਕੁਲ ਭਾਜੀ, ਬਿਲਕੁਲ। ਤੇ ਭਾਜੀ ਇਹ
ਸੋ ਲਗਜ਼ਰੀ ਕਾਰਾਂ ਸਾਡੇ ਕੋਲ ਤਕਰੀਬਨ ਸਾਰੀਆਂ ਕਾਰਾਂ ਸਾਡੀਆਂ ਘੱਟ ਚੱਲੀਆਂ ਹੋਣਗੀਆਂ।
ਹਾਂ ਘੱਟ ਚੱਲੀ ਹੁੰਦੀਆਂ ਨੇ ਆਪਣੇ ਲਵੇ।
ਹਾਂ, ਅਸੀਂ ਲੱਖ ਚੱਲੀ ਕਾਰ ਅਵੋਇਡ ਕਰੀਦੀ ਹੈ।
ਤੇ ਧਰਮੇ ਨੰਬਰ ਚੈੱਕ ਕਰਾ ਪਹਿਲਾਂ ਤਾਂ, ਦੇਖਿਓ ਟ੍ਰਿਪਲ ਜ਼ੀਰੋ ਸੈਵਨ। ਹੂੰ, ਕਿੰਨੇ ਦਾ ਨੰਬਰ ਹੋ ਸਕਦਾ ਜੱਜ ਕਰਿਓ। ਤੇ ਭਾਜੀ ਹੁੰਦੀ ਵੀ ਆਪਣੇ ਲਵੇ ਤਾਂ ਪੱਕੇ ਨੰਬਰ ਦੀ ਹੀ ਨੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਜਿਹੜੀ ਇੱਧਰਲੇ ਪਾਸੇ ਖੜੀ ਆ ਇਨੋਵਾ ਕ੍ਰਿਸਟਾ?
ਇਹ ਵੀ ਗੱਡੀ ਦਾ ਨੰਬਰ ਰਿਟੇਨ ਹੋ ਜਾਏਗਾ।
ਅੱਛਾ ਜੀ।
ਹਾਂਜੀ,
ਜੇ ਕਿਸੇ ਸੱਜਣ ਨੇ ਕੱਲਾ ਨੰਬਰ ਲੈਣਾ ਮਿਲ ਜੂ?
ਨੰਬਰ ਉੱਤਰ ਜਾਣਾ ਇਹ ਨਹੀਂ, ਨੰਬਰ ਜਿਨ੍ਹਾਂ ਦੀ ਕਾਰ ਹੈ ਉਹਨਾਂ ਨੇ ਨਵੀਂ ਗੱਡੀ ਜਿਹੜੀ ਲਈ ਹੈ ਨੰਬਰ ਉਹਨੂੰ ਲਵਾ ਰਹੇ ਆ।
ਅੱਛਾ, ਉਹਨੂੰ ਲਵਾਉਣਾ।
ਹਾਂ, ਤੇ ਇਹਨੂੰ ਸਿੰਪਲ ਨੰਬਰ ਕੋਈ ਲੱਗ ਕੇ ਮਿਲ ਜਾਏਗਾ।
ਓਕੇ, ਠੀਕ ਹੈ ਜੀ, ਠੀਕ ਹੈ ਜੀ। ਤੇ ਭਾਜੀ ਜਿਹੜੀ ਇਹ ਖੜੀ ਆ ਇਨੋਵਾ ਕ੍ਰਿਸਟਾ?
ਇਹ ਹੈਗੀ ਹੈ ਇਨੋਵਾ B S six, ਨਵੇਂ ਇੰਜਨ 'ਚ ਜਿਹੜੀ ਆ ਗਈ ਸੀ।
ਹਾਂਜੀ ਜੀ।
ਇਹ ਗੱਡੀ ਆਪਣੇ ਕੋਲੇ ਸੋਲਾਂ ਲੱਖ ਦੇ ਬਜਟ 'ਚ ਆਈ ਹੈ।
ਠੀਕ ਹੈ ਜੀ।
ਇਹ ਡੇਢ ਕੁ ਲੱਖ ਕਿਲੋਮੀਟਰ ਚੱਲੀ ਹੈ, First owner ਹੈ, ਸਾਰਾ ਕੰਪਨੀ ਰਿਕਾਰਡ ਤੁਹਾਨੂੰ ਨਾਲ ਦੇ ਦਾਂਗੇ।
Okay okay okay. ਹੂੰ, ਠੀਕ ਹੈ ਜੀ। ਤੇ ਚੱਲੀ ਕਿੰਨੀ ਹੋਈ ਹੈ ਜੀ ਇਹ?
ਤੇ ਇਹ ਡੇਢ ਲੱਖ ਚੱਲੀ ਹੈ ਜੀ।
ਡੇਢ ਲੱਖ ਚੱਲੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਮਾਡਲ ਕਿੰਨਾ ਇਹ?
ਇਹ ਦੋ ਹਜ਼ਾਰ ਵੀਹ ਮਾਡਲ ਹੈ, ਮਾਰਚ ਤੋਂ ਬਾਅਦ ਦੀ ਕਾਰ ਹੈ, B S six engine ਜਦੋਂ ਆ ਗਿਆ ਸੀ, ਦੋ ਪੁਆਇੰਟ ਚਾਰ G।
ਵੀਹ ਮਾਡਲ। ਠੀਕ ਠੀਕ ਹੈ ਜੀ। Okay okay okay.
ਹਾਂਜੀ,
ਤੇ ਜਿਹੜੀ ਇੱਧਰਲੇ ਪਾਸੇ ਖੜੀ ਹੈ?
ਇਹ ਪੰਜਾਬ ਨੰਬਰ ਦੀ ਕਾਰ ਹੈ ਜੀ।
ਹਾਂਜੀ,
ਇਹ ਆਪਣੇ ਕੋਲੇ ਗਿਆਰਾਂ ਕੁ ਲੱਖ ਦੇ ਬਜਟ 'ਚ ਹੈ।
ਠੀਕ ਹੈ ਜੀ।
ਇਹ ਗੱਡੀ ਮੈਨੂਅਲ ਗੇਅਰ 'ਚ ਹੈ, ਵੀਹ ਮਾਡਲ, ਜਿਹਦੇ 'ਚ ਪ੍ਰੋਜੈਕਟਰ ਲੈਂਪ ਆ ਗਏ ਸੀ ਤੇ ਵਧੀਆ ਕਾਰ ਹੈ, ਟਾਇਰ ਨਵੇਂ ਹੈ, ਇੰਸ਼ੋਰੈਂਸ ਫੁੱਲ ਹੈ।
ਜੀ ਜੀ ਜੀ। ਹੂੰ, ਗਿਆਰਾਂ ਲੱਖ।
ਇਹ ਗਿਆਰਾਂ ਲੱਖ ਦੀ ਗੱਡੀ ਦੇ ਦਾਂਗੇ ਆਪਾਂ। ਇੰਟੀਰੀਅਰ ਐਕਸਟੀਰੀਅਰ ਸਾਫ਼ ਮਿਲੇਗਾ ਸਾਡੀਆਂ ਸਾਰੀਆਂ ਕਾਰਾਂ ਦਾ।
ਮਤਲਬ ਅਸੀਂ ਆਪ ਪਰਸਨਲੀ ਇੱਕ ਇੱਕ ਗੱਡੀ ਚੈੱਕ ਕੀਤੀ ਹੁੰਦੀ ਹੈ ਤੇ ਪੂਰੀ ਜ਼ਿੰਮੇਵਾਰੀ ਰਹੂਗੀ ਜੀ ਹਰ ਇੱਕ ਚੀਜ਼ ਦੀ, ਕਾਗਜ਼ਾਂ ਦੀ ਪਲੱਸ ਗੱਡੀ ਦੀ ਵੀ, ਇੰਜਨ, ਗੇਅਰ, ਏਸੀ, ਸਸਪੈਂਸ਼ਨ, ਸਾਰਾ ਕੁਝ ਗੱਡੀ ਦਾ।
ਬਿਲਕੁਲ। ਹਾਂਜੀ, ਠੀਕ ਹੈ ਜੀ। ਜੀ, ਠੀਕ ਹੈ ਜੀ। ਹੂੰ
ਮਤਲਬ ਆਪਾਂ ਜ਼ਿੰਮੇਵਾਰੀ ਨਾਲ ਗੱਡੀ ਦਿੰਦੇ ਆ ਜੀ। ਅਸੀਂ ਜੀ ਇੱਕ ਮੈਂ ਗੱਲ ਦੱਸਣ ਲੱਗਿਆ, ਅਸੀਂ ਦਸ ਕਾਰਾਂ ਦੇਖਣ ਜਾਂਦੇ ਆ ਤੇ ਸਾਨੂੰ ਇੱਕ ਹੀ ਪਸੰਦ ਆਉਂਦੀ ਹੈ ਜੋ ਇੱਥੇ ਆਉਂਦੀ ਹੈ।
ਹੂੰ ਹਾਂਜੀ ਹਾਂਜੀ, ਓਕੇ, ਠੀਕ ਹੈ ਜੀ।
ਹਾਂਜੀ, ਇਹ ਨਹੀਂ ਵੀ ਕੋਈ ਗੱਡੀ ਆਈ ਮਾਰਕੀਟ ਤੇ ਅਸੀਂ ਹਰ ਗੱਡੀ ਖਰੀਦ ਲਈ।
ਹੂੰ ਹੂੰ
ਦਸ ਕਾਰਾਂ ਵੇਖਣ ਜਾਂਦੇ, ਉਹਨਾਂ ਚੋਂ ਇੱਕ ਕਾਰ ਸਾਨੂੰ ਪਸੰਦ ਆਉਂਦੀ ਹੈ, ਸਾਫ਼ ਸੁਥਰੀ ਜਿਹੜੀ ਹੁੰਦੀ ਹੈ, ਉਹ ਲੈ ਆਈਦੀ ਹੈ, ਔਰ ਜਿਹਦਾ ਰੇਟ ਵੀ ਠੀਕ ਹੁੰਦਾ।
ਠੀਕ ਹੈ ਜੀ। ਹੂੰ ਜਾਣੀ ਕਿ ਇਹ ਕਹਿੰਦੀ ਕੁੱਲ ਮਿਲਾ ਕੇ ਆਪਾਂ ਗੱਡੀ ਮਾੜੀ ਚੱਕਦੀ ਨਹੀਂ।
ਮਾੜੀ ਗੱਡੀ ਦਾ ਕੋਈ ਚਾਂਸ ਹੀ ਨਹੀਂ ਹੈ ਜੀ, ਤਾਂ ਹੀ ਜ਼ਿੰਮੇਵਾਰੀ ਲੈਂਦੇ ਆ ਨਾ ਜੀ ਆਪਣੀ ਕਾਰ ਦੀ।
ਹਾਂ, ਬਿਲਕੁਲ ਜੀ, ਬਿਲਕੁਲ, ਇਹ ਤਾਂ ਗੱਲ ਹੈ ਜੀ, ਕਿਉਂਕਿ ਕੰਮ ਵੀ ਜ਼ਿੰਮੇਵਾਰੀ ਵਾਲਾ ਭਾਜੀ ਕਾਰ ਨਹੀਂ ਹੁੰਦਾ।
ਹਾਂਜੀ ਹਾਂਜੀ
ਕਿਸੇ ਵੀ ਸੱਜਣ ਨੇ ਨਾ ਗੱਡੀ ਇੱਕ ਵਾਰ ਮਸਾਂ ਲੈਣੀ ਹੁੰਦੀ ਹੈ ਉਹ।
ਹਾਂਜੀ ਹਾਂਜੀ ਨਾਲੇ ਫਿਰ ਜੋ ਇੱਕ ਵਾਰੀ ਬੰਦਾ ਆਊਗਾ ਜੀ, ਫਿਰ ਆਪਣੇ ਰਿਸ਼ਤੇਦਾਰੀ 'ਚ ਵੀ ਅੱਗੇ ਦੱਸਦਾ ਵੀ ਉਹ ਬੰਦਿਆਂ ਕੋਲ ਚੰਗੀ ਗੱਡੀ ਮਿਲ ਗਈ ਸੀ, ਉੱਥੇ ਮਿਲ ਲਓ ਜਾ ਕੇ।
ਹਾਂ, ਵੀ ਉੱਥੇ ਜਾਇਓ, ਸਹੀ ਗੱਲ ਆ। ਤੇ ਭਾਜੀ ਜਿਹੜਾ ਇਧਰਲੇ ਪਾਸੇ ਜਮਦੂਤ ਦਾ ਝੋਟਾ ਖੜਾ ਹੈ ਧਰਮੇ।
ਆ ਦੋ ਝੋਟੇ ਖੜੇ ਨੇ ਜੀ, ਇਹ ਥੋੜੇ ਪੈਸਿਆਂ ਵਾਲਾ, ਜਿਹੜੇ ਸਾਡੇ ਵੀਰ ਦਾ ਸਾਢੇ ਗਿਆਰਾਂ ਬਾਰਾਂ ਲੱਖ ਦਾ ਬਜਟ ਹੈ, ਉਹ ਇਹ ਗੱਡੀ ਲਿਜਾ ਸਕਦਾ।
ਹੂੰ ਹਾਂਜੀ ਹਾਂਜੀ
ਚੌਦਾਂ ਮਾਡਲ ਹੈ, ਪੰਜਾਬ ਨੰਬਰ ਹੈ।
ਹੂੰ ਪੰਜਾਬ ਨੰਬਰ, ਨੰਬਰ ਵੀ ਸੈਂਤੀ ਅਠੱਤੀ ਹੈ ਹਨਾ, ਸੈਂਤੀ ਅਠੱਤੀ ਨੰਬਰ ਹੈ।
ਹਾਂ, ਨੰਬਰ ਵਧੀਆ ਲੱਗਿਆ ਹੋਇਆ ਤੇ ਆਟੋਮੈਟਿਕ ਗੇਅਰ 'ਚ ਹੈ।
ਹਾਂਜੀ, ਧਰਮੇ ਕੰਡੀਸ਼ਨ ਦਿਖਾ ਭਾਜੀ ਤਾਂ ਬਾਈ ਐ, ਜੇ ਕਿਸੇ ਸੱਜਣ ਨੂੰ ਇਦਾਂ ਕਹਿ ਦਈਏ ਨਾ ਵੀ ਇਹ ਹੈਗੀ ਆ ਵੀਹ ਇੱਕੀ ਬਾਈ ਮਾਡਲ ਗੱਡੀ ਹੈ, ਤਾਂ ਉਦਾਂ ਕੰਡੀਸ਼ਨ ਪੱਖੋਂ ਮੁਕਾਬਲੇ 'ਚ ਹੈ।
ਲੱਗਦੀ ਹੈ ਤੁਹਾਨੂੰ ਚੌਦਾਂ ਮਾਡਲ? ਕੰਡੀਸ਼ਨ ਦੇਖੋ, ਕੰਡੀਸ਼ਨ ਕੰਡੀਸ਼ਨ ਦੇਖੋ। ਕੁਛ ਕੁ ਕੰਡੀਸ਼ਨ ਅਸੀਂ ਸਾਫ਼ ਲੈ ਕੇ ਵੀ ਆਨੇ ਆ ਤੇ ਕੁਛ ਕੁ ਅਸੀਂ ਕਰਦੇ ਵੀ ਆ ਸਾਫ਼।
ਹਾਂ,
ਜਿਵੇਂ ਹੁਣ ਇਹ ਬੰਪਰ ਬੁੰਪਰ ਸਕ੍ਰੈਚ ਹੁੰਦੇ ਆ ਜਾਂ ਕੋਈ ਮਾੜਾ ਮੋਟਾ ਕੋਈ ਫੋਗ ਲੈਂਪ ਕਰੈਕ ਹੈ, ਅਸੀਂ ਮਾੜਾ ਮੋਟਾ ਫਿਰ ਕੰਮ ਕਰਾ ਵੀ ਦਈਦਾ ਕਾਰ ਦਾ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਅੰਦਰੋਂ ਕਿਸੇ ਗੱਡੀ ਦੇ ਸੀਟ ਕਵਰ ਪੈਣ ਵਾਲੇ ਆ, ਵੀ ਸਾਡਾ ਉਹ ਕੰਮ ਨਹੀਂ ਹੈਗਾ ਵੀ ਜਿਵੇਂ ਆਈ ਉਵੇਂ ਹੀ ਦੇਤੀ।
ਹਾਂਜੀ, ਉਦਾਂ ਹੀ ਖੜਾਤੀ, ਸਹੀ ਗੱਲ ਆ।
ਅਸੀਂ ਤਾਂ ਹਰ ਗੱਡੀ ਸਾਡੀ ਸੈਰਮਿਕ ਕੋਟਿੰਗ ਕਰਾਉਂਦੇ ਆ, ਬਾਰਾਂ ਹਜ਼ਾਰ ਦੀ ਤਾਂ ਕੋਟਿੰਗ ਹੀ ਹੋਈ ਹੁੰਦੀ ਹੈ ਹਰ ਕਾਰ ਨੂੰ।
ਹੂੰ ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਅਸੀਂ ਪੱਚੀ ਪੰਜਾਹ ਹਜ਼ਾਰ ਖਰਚੀ ਦਾ ਹਰ ਗੱਡੀ ਦੇ ਉੱਪਰ ਪੈਸੇ ਲਾ ਕੇ ਫਿਰ ਅੱਗੇ ਦਿੰਨੇ ਆ ਜੀ।
ਉੱਪਰ, ਹਾਂ, ਠੀਕ ਹੈ ਜੀ। ਫਿਰ ਫਿਰ ਗੱਡੀ ਦਾ ਹੁਸਨ ਨੂਰ ਕਹਿੰਦੀ ਇਹ ਵੀ ਆਉਂਦਾ ਸਾਹਮਣੇ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਭਾਜੀ ਇੱਧਰਲੇ ਪਾਸੇ ਖੜੀ ਆ ਆਹ ਗੱਡੀ ਗਿਆਰਾਂ ਚੌਂਹਠ।
ਇਹ ਚੰਡੀਗੜ੍ਹ ਨੰਬਰ ਹੈ ਜੀ, ਜਿਵੇਂ ਕਿ ਤੁਹਾਨੂੰ ਦਿਖ ਰਿਹਾ।
ਹੂੰ
ਇਹਨੂੰ ਟ੍ਰਿਪਲ ਜ਼ੀਰੋ ਅੱਠ ਨੰਬਰ ਸੀ ਪਹਿਲਾਂ ਗੱਡੀ ਨੂੰ।
ਅੱਛਾ, ਇਹ ਗੱਡੀ ਨੂੰ ਟ੍ਰਿਪਲ ਜ਼ੀਰੋ ਅੱਠ ਦੀ।
ਹਾਂ, ਉਹ ਪਾਰਟੀ ਨੇ ਉਹ ਲਵਾ ਲਿਆ, ਲੈਜੈਂਡਰ ਲਈ ਉਹਨਾਂ ਨੇ, ਉੱਤੇ ਲਵਾ ਲਿਆ।
ਠੀਕ ਜੀ ਜੀ ਜੀ।
ਉੱਨੀ ਮਾਡਲ ਕਾਰ ਹੈ ਜੀ।
ਹੂੰ
ਇਹ ਗੱਡੀ ਸਾਢੇ ਛੱਬੀ ਲੱਖ ਦੀ ਆਪਾਂ ਨੂੰ ਮਿਲਦੀ ਹੈ ਜੀ।
ਅੱਛਾ, ਉੱਨੀ ਮਾਡਲ, ਸਾਢੇ ਛੱਬੀ ਲੱਖ ਦੀ ਗੱਡੀ।
ਫਸਟ ਓਨਰ ਕਾਰ ਹੈ ਜੀ, ਔਰ ਇਹ ਗੱਡੀ ਚੱਲੀ ਘੱਟ ਹੋਈ ਹੈ, ਸੱਤਰ ਪਚੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ ਜੀ। ਜਿਹੜੀ ਇੱਧਰਲੇ ਪਾਸੇ ਖੜੀ ਹੈ ਜੀ ਐਂਡੈਵਰ।
ਇਹ ਗੱਡੀ ਦੋ ਹਜ਼ਾਰ ਅਠਾਰਾਂ ਮਾਡਲ ਹੈ।
ਹੂੰ
ਬਹੁਤ ਡਿਮਾਂਡ ਹੈ ਐਂਡੈਵਰ ਦੀ, ਡਿਮਾਂਡ ਬਹੁਤ ਵਧੀ ਹੋਈ ਹੈ ਅੱਜ ਕੱਲ੍ਹ।
ਹਾਂ, ਅੱਜ ਕੱਲ੍ਹ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ ਗਈ।
ਐਂਡੈਵਰ ਦਾ ਕਰੇਜ਼ ਹੋ ਗਿਆ। ਉਸ ਤੋਂ ਬਾਅਦ ਕਾਲੀ ਐਂਡੈਵਰ ਦਾ ਜੀ ਸਾਨੂੰ ਪਤਾ ਵੀ ਮਸਾਂ ਹੀ ਕੋਈ ਚੰਗੀ ਕਾਰ ਤਾਂ ਵੈਸੇ ਹੀ ਨਹੀਂ ਮਿਲਦੀ, ਕੋਈ ਇੱਕ ਅੱਧੀ ਕਾਰ ਆਉਂਦੀ ਹੈ ਤੇ ਉਹ ਆਉਂਦਿਆਂ ਸਾਰ ਵਿਕ ਜਾਂਦੀ ਹੈ।
ਹਾਂਜੀ। ਹੂੰ ਬਿਲਕੁਲ ਬਿਲਕੁਲ
ਇਹ ਗੱਡੀ ਦੀ ਗੱਲ ਕਰੀਏ, ਅਠਾਰਾਂ ਮਾਡਲ ਹੈ, ਦੇਖੋ ਇਹ ਚੱਲੀ ਹੋਈ ਹੈ ਡੇਢ ਲੱਖ ਕਿਲੋਮੀਟਰ ਦੇ ਕਰੀਬ।
ਜੀ। ਅਠਾਰਾਂ ਮਾਡਲ ਆ, ਡੇਢ ਲੱਖ ਚੱਲੀ ਹੋਈ ਹੈ,
ਹਾਂਜੀ, ਸਾਡੀਆਂ ਗੱਡੀਆਂ ਜੇ ਡੇਢ ਚੱਲੀ ਹੈ ਤਾਂ ਡੇਢ ਹੀ ਦੱਸਾਂਗੇ, ਐਂ ਨਹੀਂ ਵੀ ਡੇਢ ਵਾਲੀ ਗੱਡੀ ਅਸੀਂ ਲੱਖ ਤੇ ਕਰਕੇ ਫਿਰ ਝੂਠ ਸੱਚ ਬੋਲ ਕੇ ਅੱਗੇ ਵੇਚੀਏ, ਉਦਾਂ ਦਾ ਕੋਈ ਕੰਮ ਨਹੀਂ ਹੈਗਾ ਆਪਣੇ ਕੋਲੇ।
ਤਾਂ ਡੇਢ ਹੀ ਚੱਲੀ ਹੈ। ਹਾਂਜੀ, ਠੀਕ ਹੈ ਭਾਜੀ।
ਬਕਾਇਦਾ ਆਪਾਂ ਤੁਹਾਨੂੰ ਰਿਕਾਰਡ ਵੀ ਦੇਵਾਂਗੇ ਨਾਲ, ਜਦੋਂ ਜੇ ਕੋਈ ਬੰਦਾ ਇੰਟਰਸਟਿਡ ਆ, ਅਸੀਂ WhatsApp ਤੇ ਰਿਕਾਰਡ ਪਾ ਦਈਦਾ ਸਾਰਾ, ਕੰਪਨੀ ਦੀ ਜਿਹੜੀ ਹਿਸਟਰੀ ਹੁੰਦੀ ਉਹ ਪੜ੍ਹ ਵੀ ਸਕਦੇ ਨੇ।
ਹੂੰ ਹਾਂ ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ ਜੀ।
ਤੇ ਗੱਡੀ ਸਾਫ਼ ਹੈ, ਸਨਰੂਫ ਵਾਲਾ ਮਾਡਲ, ਟੌਪ ਮਾਡਲ ਹੈ, ਤਿੰਨ ਪੁਆਇੰਟ ਦੋ ਸਨਰੂਫ ਆਟੋਮੈਟਿਕ ਫੋਰ ਬਾਈ ਫੋਰ।
ਸਨਰੂਫ ਮਾਡਲ ਆ ਭਾਜੀ ਨਾ ਇਹ? ਹੂੰ ਓਕੇ, ਠੀਕ ਹੈ ਜੀ। ਤਾਂ ਮੈਂ ਬੈਕ ਤੋਂ ਵੀ ਗੱਡੀ ਦਿਖਾ ਕੇ ਆਇਆ ਕਰੂੰ ਪੂਰੀ।
ਇਹਦੇ
ਤੇ ਭਾਜੀ, ਇਹਦੀ ਕੀ ਡਿਮਾਂਡ ਰੱਖੀ ਹੋਈ ਹੈ ਆਪਣੀ ਗੱਡੀ ਦਾ ਰੇਟ ਕੀ ਰੱਖਿਆ ਹੋਇਆ?
ਇਹ ਗੱਡੀ ਜੀ ਆਪਣੇ ਕੋਲ ਉੱਨੀ ਕੁ ਲੱਖ ਦੀ ਰੇਂਜ 'ਚ ਹੈ ਜੀ।
ਉੱਨੀ ਲੱਖ ਦੀ ਰੇਂਜ ਦੇ ਵਿੱਚ।
ਹਾਂਜੀ,
ਮਾਡਲ ਹੈਗੀ ਹੈ ਅਠਾਰਾਂ?
ਅਠਾਰਾਂ, ਸਨਰੂਫ, ਟਾਇਰ ਨਵੇਂ ਹੈ, ਇੰਸ਼ੋਰੈਂਸ ਫੁੱਲ ਹੈ, ਟਰਾਂਸਫਰ ਅਸੀਂ ਕਰਾ ਕੇ ਦਾਂਗੇ।
ਠੀਕ ਹੈ। ਹੂੰ ਜੀ ਠੀਕ ਹੈ ਜੀ।
ਹਰਿਆਣੇ ਦਾ ਇਹਦਾ ਨੰਬਰ ਹੈ, ਫਸਟ ਓਨਰ ਹੈ, ਜਿਵੇਂ ਤੁਹਾਨੂੰ ਦੱਸਿਆ ਕੰਪਨੀ ਰਿਕਾਰਡ ਨਾਲ ਹੈਗਾ ਜੀ ਇਹਦਾ ਵੀ।
ਓਕੇ। ਹੂੰ ਹੂੰ ਤੇ ਜਿਹੜੀ ਇੱਧਰਲੇ ਪਾਸੇ ਖੜੀ ਹੈ ਜੀ, ਅੱਜ ਕੱਲ੍ਹ ਕਰੇਜ ਇਹਦੇ ਨਾਲ ਇਹਦਾ ਵੀ ਬਹੁਤ ਜ਼ਿਆਦਾ।
ਵਰਨਾ ਵੀ ਹਾਂਜੀ ਬਹੁਤ ਡਿਮਾਂਡ ਹੈ ਜੀ ਵਰਨਾ ਦੀ। ਇਹ ਚੰਡੀਗੜ੍ਹ ਨੰਬਰ 'ਚ ਵਰਨਾ ਔਰ ਇਹ ਆਟੋਮੈਟਿਕ ਹੈ, ਟੌਪ ਮਾਡਲ ਹੈ, ਵੈਂਟੀਲੇਟਡ ਸੀਟਾਂ ਵਾਲੀ, ਐਸ ਐਕਸ ਓ,
ਹਾਂਜੀ। ਅੱਛਾ। ਹੂੰ
ਦੋ ਹਜ਼ਾਰ ਇੱਕੀ model, sunroof, automatic, petrol, first owner.
ਠੀਕ ਹੈ ਜੀ।
ਇਹ ਚੱਲੀ ਹੋਈ ਹੈ ਗੱਡੀ ਪਚੱਤਰ ਅੱਸੀ ਹਜ਼ਾਰ ਕਿਲੋਮੀਟਰ।
ਧਰਮੇ ਪਚੱਤਰ ਅੱਸੀ ਹਜ਼ਾਰ ਚੱਲੀ ਹੋਈ ਹੈ, ਸਕ੍ਰੈਚ ਗੱਡੀ ਤੇ ਇੱਕ ਵੀ ਨਹੀਂ ਹੈਗਾ ਸਕ੍ਰੈਚ।
ਇੱਕ ਵੀ ਨਹੀਂ ਜੀ, ਸਾਫ਼ ਗੱਡੀਆਂ ਆਉਣਗੀਆਂ।
ਹੂੰ
ਉਹ ਤਾਂ ਜੀ ਜਦੋਂ ਜਦੋਂ ਕੋਈ ਸਾਡੇ ਕੋਲ ਆਊਗਾ ਜੀ, ਬੰਦਾ ਦੇਖੂਗਾ, ਉਹਨੂੰ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦੀ ਕੁਆਲਿਟੀ ਅਸੀਂ ਰੱਖੀ ਹੋਈ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਭਾਜੀ, ਤੁਸੀਂ ਇਹ ਦੇਖੋ ਗੱਡੀ ਸਾਂਭੀ ਕਿੰਨੀ ਹੋਈ ਹੈ। ਇਹ ਜੇ ਕਰੋਮ ਦੀ ਗੱਲ ਕਰ ਲਈਏ ਹਨਾ, ਪੂਰਾ ਤੇ ਪੂਰਾ।
ਹਾਂਜੀ, ਕੋਈ ਵੀ ਸਕ੍ਰੈਚ ਨਹੀਂ ਹੈ ਜੀ।
ਹੂੰ
ਹਾਂਜੀ ਹਾਂਜੀ, ਬਹੁਤ ਵੈਲ ਮੇਨਟੇਨਡ ਕਾਰ ਹੈ, ਟਾਇਰ ਹੁਣੇ ਹੀ ਨਵੇਂ ਲੱਗੇ ਆ ਗੱਡੀ ਨੂੰ, ਗਿਆਰਾਂ ਮਹੀਨਿਆਂ ਦਾ ਇੰਸ਼ੋਰੈਂਸ ਵੀ ਨਾਲ ਹੈਗਾ,
ਠੀਕ ਹੈ ਜੀ। ਚੱਕ ਜਾਣ ਕੇ ਫੁੱਲ ਬੀਮਾ ਪਿਆ ਗੱਡੀ ਦਾ।
ਫੁੱਲ ਬੀਮਾ ਪਿਆ ਜੀ ਪੂਰੇ ਸਾਲ ਦਾ।
ਓਕੇ,
ਵਧੀਆ ਪਾਰਟੀ ਦੀ ਗੱਡੀ ਸੀ, ਅਸੀਂ ਉਹਨਾਂ ਨੂੰ B M W ਦਿੱਤੀ ਹੈ ਦੋ ਹਜ਼ਾਰ ਅਠਾਰਾਂ ਮਾਡਲ, ਉਹਦੇ 'ਚ ਐਕਸਚੇਂਜ 'ਚ ਆਈ ਸੀ ਸਾਡੇ ਕੋਲ।
ਠੀਕ ਹੈ ਜੀ। ਜੀ ਜੀ। ਜਿਹੜੀ ਇੱਧਰਲੇ ਪਾਸੇ ਖੜੀ ਜੀ ਵਰਨਾ?
ਇਹ ਹੁਣ ਜਿਵੇਂ ਮੰਨ ਲਓ ਇਹ ਗੱਡੀ ਦਾ ਆਪਾਂ ਤੁਹਾਨੂੰ ਦੱਸਿਆ ਦਸ ਕੁ ਲੱਖ ਦੀ ਰੇਂਜ 'ਚ ਹੈ, ਜੇ ਕਿਸੇ ਸਾਡੇ ਭਰਾ ਨੇ ਦਸ ਲੱਖ ਨਹੀਂ ਲਾਣਾ, ਸਾਢੇ ਕੁ ਸੱਤ ਲੱਖ ਲਾਣਾ, ਤਾਂ ਉਹ ਇਹ ਗੱਡੀ ਲਿਜਾ ਸਕਦਾ।
ਹਾਂਜੀ ਹਾਂਜੀ।
ਇਹ ਅਠਾਰਾਂ ਮਾਡਲ ਹੈ ਤੇ ਇਹ ਪਚੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ, ਫਸਟ ਓਨਰ ਕਾਰ ਹੈਗੀ ਹੈ ਜੀ ਇਹ ਵੀ, ਤੇ ਇਹ ਐਸ ਐਕਸ ਹੈ, ਟਾਇਰ ਇੰਸ਼ੋਰੈਂਸ ਵਧੀਆ ਮਿਲੂ, ਫਸਟ ਓਨਰ, ਪੰਚਕੂਲੇ ਦਾ ਨੰਬਰ ਹੈ।
ਠੀਕ ਹੈ ਜੀ। ਓਕੇ। ਹੂੰ ਜੀ। ਅੱਛਾ, ਪੰਚਕੂਲੇ ਦਾ ਨੰਬਰ ਹੈ ਜੀ।
ਹਾਂ, ਇਹ ਸਾਢੇ ਕੁ ਸੱਤ ਦੀ ਰੇਂਜ 'ਚ ਹੋ ਜੂ। ਬਾਕੀ ਮੈਂ ਜੋ ਵੀ ਰੇਟ ਕਹਿ ਰਿਹਾ ਤੁਹਾਨੂੰ, ਉਹ ਜ਼ਰੂਰ ਅਸੀਂ, ਤੁਸੀਂ ਆਓਗੇ ਤੁਹਾਡਾ ਰਿਗਾਰਡ ਹੋਏਗਾ।
ਹਾਂਜੀ, ਅਗਲੇ ਦਾ ਮਾਣ ਤਾਣ ਆਪਾਂ ਰੱਖਾਂਗੇ, ਗੱਲ ਤਾਂ ਇਹ ਹੈ ਜੀ।
ਹਾਂਜੀ ਹਾਂਜੀ।
ਤੇ ਭਾਜੀ, ਜਿਹੜੀ ਉਧਰਲੇ ਪਾਸੇ ਗੱਡੀ ਖੜੀ ਹੈ?
ਔਰ ਮੈਂ ਇੱਕ ਇਹ ਵੀ ਮਤਲਬ ਕਹਿ ਸਕਦਾ ਵੀ ਤੁਸੀਂ ਬੇਸ਼ੱਕ ਰੇਟ ਵੀ ਟਰਾਈ ਕਰਕੇ ਆਇਓ, ਤੁਹਾਨੂੰ ਸਾਡੇ ਰੇਟ ਵੀ ਜਾਇਜ਼ ਹੀ ਮਿਲਣਗੇ।
ਜਾਇਜ਼ ਮਿਲਣਗੇ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੱਡੀ ਗੱਲ ਇਹ ਹੈ ਜੀ।
ਮਾਰਕੀਟ 'ਚ ਇਹ ਗੱਡੀ ਦਾ ਕੋਈ ਸਾਢੇ ਅੱਠ ਵੀ ਮੰਗ ਰਿਹਾ, ਅੱਠ ਵੀ ਮੰਗ ਰਿਹਾ, ਆਪਾਂ ਤਾਂ ਮੰਗਿਆ ਹੀ ਸਾਢੇ ਸੱਤ ਹੈ, ਉਹਦੇ 'ਚ ਵੀ ਅਸੀਂ ਰਿਗਾਰਡ ਕਰਾਂਗੇ।
ਹਾਂਜੀ, ਸਾਢੇ ਸੱਤ ਹੀ ਮੰਗਿਆ, ਉਹਦੇ ਵਿੱਚੋਂ ਵੀ ਆਏ ਸੱਜਣ ਦਾ ਜਿਵੇਂ ਕਹਦੀਏ ਪੂਰਾ ਆਪਾਂ ਮਾਣ ਤਾਣ ਰੱਖਾਂਗੇ।
ਬਿਲਕੁਲ ਜੀ ਬਿਲਕੁਲ, ਖੁਸ਼ ਕਰਕੇ, ਔਰ ਚੀਜ਼ ਵੀ ਵਧੀਆ ਦੇ ਰਹੇ ਹਾਂ ਜੀ, ਚੀਜ਼ ਵੀ ਵਧੀਆ ਦੇ ਰਹੇ ਹਾਂ, ਰੇਟ ਵੀ ਬਹੁਤ ਵਧੀਆ ਮਿਲੂਗਾ।
ਭਾਜੀ, ਜਿਹੜੀ ਇਹ ਖੜੀ ਹੈ ਗੱਡੀ? ਹੂੰ ਠੀਕ ਹੈ ਜੀ। ਤੇ ਜੇ ਇਹ ਗੱਡੀ ਦੀ ਗੱਲ ਕਰੀਏ ਜੀ?
ਹੁਣ ਜੀ ਜਿੱਦਾਂ ਹੁਣ ਫੋਰਚੂਨਰ ਕਿਸੇ ਨੇ ਲੈਣੀ ਹੈ, ਉਹ ਦਸ ਗਿਆਰਾਂ ਲੱਖ ਤੋਂ ਥੱਲੇ ਨਹੀਂ ਮਿਲਦੀ, ਤੇ ਫਿਰ ਬੰਦਾ ਆਪਣਾ ਸੈਵਨ ਸੀਟਰ ਦਾ ਸ਼ੌਂਕ ਪਜੈਰੋ 'ਚ ਪੂਰਾ ਕਰ ਸਕਦਾ ਅੱਠ ਲੱਖ ਰੁਪਈਏ 'ਚ, automatic S U V car, first owner car ਹੈ।
ਹਾਂ ਬਿਲਕੁਲ। ਹੂੰ ਅੱਛਾ ਜੀ।
ਇਹ ਸਵਾ ਕੁ ਲੱਖ ਚੱਲੀ ਹੋਈ ਹੈ ਤੇ ਇਹ ਗੱਡੀ ਅੱਠ ਕੁ ਲੱਖ ਦੀ ਰੇਂਜ 'ਚ ਹੈਗੀ ਹੈ, ਤੇ ਗੱਡੀ ਸਾਫ਼ ਹੈ, ਪੂਰੇ ਸਾਲ ਦਾ ਇੰਸ਼ੋਰੈਂਸ, ਟਾਇਰ ਨਵੇਂ, ਵਧੀਆ ਕਾਰ ਹੈ ਜੀ, ਸੀਟ ਕਵਰ ਵਗੈਰਾ ਵਧੀਆ ਨਵੇਂ ਲੱਗੇ ਹੋਏ ਆ।
ਹੂੰ ਜੀ। ਹੂੰ ਜੀ, ਸਹੀ ਗੱਲ ਹੈ ਭਾਜੀ। ਹੂੰ
ਕੋਈ ਵੀ ਗੱਡੀ 'ਚ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ, ਲਿਜਾਣ ਤੋਂ ਬਾਅਦ ਵੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਭਾਜੀ।
ਜਦੋਂ ਟ੍ਰਿਪਲ ਜ਼ੀਰੋ ਵਨ ਗਾਣਾ ਮਸ਼ਹੂਰ ਹੋਇਆ ਸੀ ਨਾ ਜੀ, ਪੰਜੈਰੋ ਲੱਭੀ ਨਹੀਂ ਸੀ ਆਉਂਦੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਕਹਿੰਦੇ ਸੀ ਵਿੱਚ ਪੰਜੈਰੋ ਦੇ ਰੱਖ ਲਈ ਦੇਸੀ ਗੰਨ, ਹਨਾ?
ਬਿਲਕੁਲ ਜੀ, ਬਿਲਕੁਲ।
ਹੂੰ ਤੇ ਕਰੇਜ ਅੱਜ ਵੀ ਇਹ ਗੱਡੀ ਦਾ ਬਹੁਤ ਹੈ। ਜਿਹੜੇ ਨੇ ਇਹ ਚਲਾ ਲਈ ਨਾ ਜੀ, ਉਹ ਕਹਿੰਦਾ ਜੀ ਮੈਂ ਪੰਜੈਰੋ ਹੀ ਚਲਾਉਣੀ ਹੈ।
ਬਹੁਤ ਕਰੇਜ਼ ਹੈ ਜੀ। ਜਿਹਨੇ, ਹਾਂਜੀ, ਦੇਖੋ ਫੋਰਚੂਨਰ ਦਾ ਨਾ ਨਾਮ ਬਹੁਤ ਬਣਿਆ ਹੋਇਆ, ਤਾਂ ਉਹ ਫੋਰਚੂਨਰ ਦੀ ਇੱਕ ਅਲੱਗ ਲੀਗ ਆ, ਪਰ ਜਿਹਨੇ ਪਜੈਰੋਆਂ ਰੱਖੀਆਂ ਉਹ ਨਹੀਂ ਜੀ ਫੋਰਚੂਨਰ 'ਚ ਬਹਿੰਦਾ, ਉਹ ਬਹਿ ਹੀ ਨਹੀਂ ਸਕਦਾ ਜੀ।
ਹਾਂ ਹਾਂ ਉਹ ਨਹੀਂ ਚਲਾਉਂਦਾ, ਕਿਉਂਕਿ ਸਾਨੂੰ ਬਹੁਤ
ਜਿਨ੍ਹਾਂ ਨੇ ਪਜੈਰੋਆਂ ਰੱਖੀਆਂ ਸ਼ੁਰੂ ਤੋਂ, ਪਜੈਰੋ ਵੇਚ ਕੇ ਪਜੈਰੋ ਹੀ ਲੈਂਦਾ।
ਹੂੰ ਬਿਲਕੁਲ ਜੀ, ਬਿਲਕੁਲ। ਇੱਕ ਨਾ ਜੀ ਇੱਧਰੋਂ ਮੈਨੂੰ ਕੈਨੇਡਾ ਤੋਂ ਭਰਾ ਫੋਨ ਲਾਉਂਦਾ ਹੁੰਦਾ, ਉਹਨੇ ਬਸ ਇਹੀ ਵੀ ਮੈਨੂੰ ਯਾਰ ਕੋਈ ਟੂ ਡੋਰ ਨਾ ਮੈਨੂੰ ਪਜੈਰੋ ਲੱਭ ਕੇ ਦੇ, ਉਹ ਮਿਲੀ ਨਹੀਂ ਰਹੀ ਮੈਨੂੰ ਲਗਭਗ ਡੇਢ ਡੇਢ ਉਹ ਵੇਚਦੇ ਨਹੀਂ, ਹਨਾ ਜੀ।
ਹਾਂਜੀ ਹਾਂਜੀ। ਉਹ ਤਾਂ ਜੀ ਬਹੁਤ ਔਖੀ ਹੈ ਮਿਲਣੀ ਹੁਣ ਤਾਂ, ਜਿੰਨਾ ਕੋਲੇ ਹੈਗੀਆਂ ਉਹ ਵੇਚਦੇ ਹੀ ਨਹੀਂ, ਉਹ ਵੇਚਦੇ ਮੂੰਹ ਮੰਗੇ ਪੈਸਿਆਂ ਤੇ ਵੀ ਨਹੀਂ ਦਿੰਦੇ, ਰੇਟ ਹੀ ਹੈ ਨਹੀਂ ਉਹਨਾਂ ਕਾਰਾਂ ਦਾ।
ਹੂੰ ਸਹੀ ਗੱਲ ਹੈ ਜੀ। ਭਾਜੀ, ਇਹ ਜੇ ਗੱਡੀ ਦੀ ਗੱਲ ਕਰੀਏ
ਇਹ ਗੱਡੀ ਜੀ ਚੰਡੀਗੜ੍ਹ ਨੰਬਰ 'ਚ ਅਠਾਰਾਂ ਮਾਡਲ ਐਂਡੇਵਰ ਹੈ।
ਜੀ।
ਮਾਡਲ ਉੱਚਾ ਹੈ, ਪੈਸੇ ਘੱਟ ਹੈ।
ਹੂੰ ਹਾਂਜੀ।
ਉਹ ਤਾਂ ਕਿਉਂਕਿ ਇਹ 'ਚ ਸਨਰੂਫ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਸਨਰੂਫ ਨਾ ਹੋਣ ਕਰਕੇ ਗੱਡੀ ਦਾ ਰੇਟ ਬਹੁਤ ਘੱਟ ਹੈ ਜੀ। ਇਹ ਗੱਡੀ ਆਪਣੇ ਕੋਲ ਸੋਲਾਂ ਕੁ ਲੱਖ ਦੀ ਮਿਲ ਜੂਗੀ।
ਠੀਕ ਹੈ ਜੀ।
ਵੈਸੇ ਅਠਾਰਾਂ ਮਾਡਲ ਦਾ ਜਿਹੜਾ ਰੇਟ ਚੱਲਦਾ, ਜਿਵੇਂ ਆਹ ਗੱਡੀ ਸੀ ਉੱਨੀ ਲੱਖ ਦੀ ਹੈ, ਵੀ ਅਠਾਰਾਂ ਮਾਡਲ ਹੈ।
ਹੂੰ ਠੀਕ ਹੈ ਜੀ।
ਸੋ ਇਹ ਹਰਿਆਣਾ ਨੰਬਰ ਹੈ, ਚੰਡੀਗੜ੍ਹ ਨੰਬਰ, ਸਿਰਫ ਆਪਾਂ ਨੂੰ ਸੋਲਾਂ ਦੀ, ਤਿੰਨ ਲੱਖ ਰੁਪਈਆ ਸਸਤੀ ਮਿਲ ਜੂਗੀ।
ਹੂੰ ਤਿੰਨ ਲੱਖ ਰੁਪਏ ਸਸਤੀ ਹੈ ਇਹਦੇ ਨਾਲੋਂ ਇਹ। ਠੀਕ ਹੈ ਜੀ।
ਹਾਂਜੀ ਹਾਂਜੀ।
ਪਰ ਜਿਹੜੀ ਇੱਧਰਲੇ ਪਾਸੇ ਥਾਰ ਖੜੀ ਹੈ?
ਇਹ ਪੰਜਾਬ ਨੰਬਰ 'ਚ ਥਾਰ ਹੈ ਜੀ, ਫੋਰ ਬਾਏ ਫੋਰ ਮੈਨੂਅਲ 'ਚ।
ਹਾਂਜੀ ਜੀ।
ਗੱਡੀ ਚੱਲੀ ਹੈ ਸਿਰਫ ਤੀਹ ਹਜ਼ਾਰ ਕਿਲੋਮੀਟਰ।
ਤੀਹ ਹਜ਼ਾਰ ਚੱਲੀ ਹੋਈ ਹੈ, ਫੋਰ ਬਾਈ ਫੋਰ ਮੈਨੂਅਲ, ਇੱਕੀ ਮਾਡਲ।
ਹਾਂਜੀ ਹਾਂਜੀ ਹਾਂਜੀ। ਉਹ ਗੱਡੀ ਸਾਰੀ ਪੇਂਟ ਦੀ ਵੀ ਓਰੀਜਨਲ ਹੈ। ਹਾਂਜੀ ਹਾਂਜੀ।
ਓਕੇ ਜੀ।
ਕੋਈ ਟੱਚਿੰਗ ਨਹੀਂ ਹੈ, ਕੋਈ ਪੇਂਟ ਨਹੀਂ ਹੈ, ਵਧੀਆ ਕਲੇਮ, ਕੋਈ ਕਲੇਮ ਨਹੀਂ ਹੈ ਗੱਡੀ ਤੇ।
ਹੂੰ ਠੀਕ ਹੈ ਜੀ।
ਹਿਸਟਰੀ ਬਹੁਤ ਵਧੀਆ ਕਾਰ ਦੀ।
ਓਕੇ ਓਕੇ ਓਕੇ
ਤੇ ਇਹ ਗੱਡੀ ਆਪਣੇ ਕੋਲੇ ਬਾਰਾਂ ਕੁ ਲੱਖ ਦੀ ਰੇਂਜ 'ਚ ਆਈ ਹੈ ਜੀ।
ਸਰ, ਮੈਂ ਬਾਰਾਂ ਲੱਖ ਦੀ ਰੇਂਜ ਗੱਡੀ ਵਿੱਚੋਂ ਚੈੱਕ ਕਰਵਾ।
ਨਵੀਂ ਗੱਡੀ ਅੱਜ ਦੀ ਰੇਟ 'ਚ ਉੱਨੀ ਕੁ ਲੱਖ ਦੀ ਹੈ ਜੀ।
ਠੀਕ ਹੈ ਜੀ।
ਤੁਸੀਂ ਮੰਨ ਕੇ ਚਲੋ ਸੱਤ ਅੱਠ ਲੱਖ ਰੁਪਈਆ ਤੁਹਾਡਾ ਬਚਦਾ ਜੀ।
ਹਾਂ, ਕੰਡੀਸ਼ਨ ਬਿਲਕੁਲ ਹੀ ਨਵੀਂ ਵਰਗੀ ਆ, ਹਨਾ?
ਹਾਂਜੀ, ਨਵੀਂ ਜੀ, ਤੀਹ ਹਜ਼ਾਰ ਕਿਲੋਮੀਟਰ ਚੱਲੀ ਗੱਡੀ ਨੂੰ ਕੀ ਹੋ ਜਾਏਗਾ।
ਕੰਡੀਸ਼ਨ ਬਿਲਕੁਲ ਹੀ ਨਵੀਂ। ਹੂੰ ਬੰਦਾ
ਅੱਗੋਂ ਗ੍ਰਿਲ ਲੱਗੀ ਹੈ, ਲੈਂਪਸ ਲੱਗੇ ਆ, ਟਾਇਰ ਨਵੇਂ ਪਵਾਤੇ ਜੀ।
ਅਸੈਸਰੀ ਫੁੱਲ ਲਾਈ ਪਈ ਹੈ, ਗੱਲ ਤੇ ਇਹ ਹੈ ਜੀ, ਹਨਾ?
ਹਾਂਜੀ ਹਾਂਜੀ ਹਾਂਜੀ। ਵਧੀਆ ਪਾਰਟੀ ਦੀ ਗੱਡੀ ਹੈ, ਚੰਗੇ ਘਰੋਂ ਚੰਗੇ ਘਰੋਂ ਕਾਰਾਂ ਆਉਂਦੀਆਂ ਜੀ, ਸਾਂਭੀਆਂ ਹੋਈਆਂ ਕਾਰਾਂ।
ਹੂੰ ਠੀਕ ਹੈ ਜੀ। ਬਿਲਕੁਲ ਭਾਜੀ। ਭਾਜੀ
ਗੱਡੀ ਨਹੀਂ ਸਾਂਭੀ ਹੁੰਦੀ, ਅਸੀਂ ਸਾਨੂੰ ਕੋਈ ਸਸਤੀ ਵੀ ਦਵੇ ਤਾਂ ਵੀ ਨਹੀਂ ਅਸੀਂ ਲੈ ਕੇ ਆਉਂਦੇ ਜੀ।
ਤਾਂ ਵੀ ਨਹੀਂ ਆਪਾਂ ਲੈਂਦੇ। ਤੁਸੀਂ ਇਹ ਲਾ ਲਓ ਤਾਂ ਐਂਟਰੀ ਤੋਂ ਲੈ ਕੇ ਹੁਣ ਤੱਕ ਕੋਈ ਵੀ ਗੱਡੀ ਹੈ, ਜਿੰਨੀਆਂ ਵੀ ਦਿਖਾਵਾਂਗੇ ਤੁਹਾਨੂੰ, ਇੱਕ ਦੇ ਉੱਪਰ ਵੀ ਇੱਕ ਸਕ੍ਰੈਚ ਵੀ ਨਹੀਂ ਮਿਲੂਗਾ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਗੱਲ ਵੱਡੀ ਹੈ, ਹਨਾ? ਤੇ ਭਾਜੀ ਜਿਹੜੀ ਇਹ ਖੜੀ ਹੈ?
ਇਹ ਹੈਗੀ ਹੈ ਜੀ ਕਰੂਜ਼।
ਬਸ ਕਰੂਜ਼।
ਬਾਹਰ ਕਰੂਜ਼ ਦਿਖਾਈ ਸੀ ਮੈਨੂਅਲ, ਫਿਰ ਬੰਦਾ ਕਹਿੰਦਾ ਜੀ ਮੈਨੂੰ ਤਾਂ ਆਟੋਮੈਟਿਕ ਦਿਓ।
ਹਾਂ ਹਾਂ ਹਾਂ
ਇਹ ਆਟੋਮੈਟਿਕ ਕਰੂਜ਼ ਵੀ ਹੈਗੀ ਹੈ ਜੀ।
ਹਾਂਜੀ। ਆਟੋਮੈਟਿਕ ਕਰੂਜ਼।
ਇਹ ਸੱਤ ਕੁ ਲੱਖ ਦੀ ਕਰੂਜ਼ ਮਿਲ ਜੂਗੀ, ਛੇ ਨੱਬੇ ਦੀ ਵੀ ਮਿਲ ਜੇਗੀ।
ਓਕੇ।
ਸਤਾਰਾਂ ਮਾਡਲ ਆਟੋਮੈਟਿਕ, ਇਹ ਵੀ ਚਾਲੀ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਆ।
ਹੂੰ
ਦੇਖੋ ਇੰਟੀਰੀਅਰ ਮੂੰਹ ਤੋਂ ਬੋਲਦਾ ਜਿਵੇਂ ਗੱਡੀ 'ਚ ਕਦੇ ਕੋਈ ਬੈਠਿਆ ਹੀ ਨਹੀਂ, ਇੰਨੀ ਸਾਫ਼ ਕਾਰ ਹੈ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਤੇ ਐਂ ਲਾ ਲਓ ਵੀ ਹਰ ਇੱਕ ਰੀਝ।
ਬਾਕੀ ਅਸੀਂ ਵੀ ਥੋੜ੍ਹੀਆਂ ਦੇਖੋ ਸਾਫ਼ ਅਸੀਂ ਵੀ ਕਰਦੇ ਹਾਂ ਜੀ, ਅਸੀਂ ਇਹਦੀ ਡਿਟੇਲਿੰਗ ਕਰਾਉਂਦੇ ਹਾਂ, ਸੈਰਮਿਕ ਕੋਟਿੰਗ ਕਰਾਈ ਦੀ ਹੈ।
ਹਾਂਜੀ। ਹੂੰ
ਜੇ ਗੱਡੀ ਨੂੰ ਇਹਨੂੰ ਟਾਇਰ ਪੈਣੇ ਸੀ ਟਾਇਰ ਪਵਾ ਤੇ, ਜਿਹੜੀ ਗੱਡੀ ਨੂੰ ਸੀਟ ਕਵਰ ਲੱਗਣ ਵਾਲੇ ਆ ਲਵਾ ਦਈਦੇ ਆ।
ਬਿਲਕੁਲ ਜੀ, ਲਵਾ ਦਈਦੇ ਆ, ਬਿਲਕੁਲ।
ਮਤਲਬ ਤੁਸੀਂ ਲਿਜਾਣ ਤੋਂ ਬਾਅਦ ਨਹੀਂ ਗੱਡੀ ਦੇ ਇੱਕ ਰੁਪਈਆ ਲਾਣਾ।
ਹਾਂ, ਜਿਹੜਾ ਪੈਸਾ ਲੱਗਣਾ ਸੀ ਬਲਕਿ ਲਾਤਾ।
ਅਸੀਂ ਤਾਂ ਜੀ ਪੂਰਾ, ਮਤਲਬ ਕੋਈ ਵੀ ਗੱਡੀ ਦਿਖਾ ਦਿਓ, ਕਿਸੇ ਗੱਡੀ ਤੁਸੀਂ ਇਹ ਕਹਿ ਦਿਓ ਵੀ ਟਾਇਰ ਇਹਦੇ 'ਚ ਪਾਣੇ ਪੈਣੇ ਆ ਜਾਂ ਇੰਸ਼ੋਰੈਂਸ ਸਾਨੂੰ ਕਰਾਉਣਾ, ਨਾ ਜੀ, ਸਭ ਕੁਝ ਕਰਾ ਦਈਦਾ ਸੀ।
ਆ ਲੈ ਬਾਹਲੇ ਸੱਜੇ।
ਓਕੇ, ਮਤਲਬ ਤੁਹਾਨੂੰ ਕੋਈ ਰਾਹ 'ਚ ਤਾਂ ਕਿਤੇ ਰੋਕਣ ਦੀ ਲੋੜ ਹੀ ਨਹੀਂ।
ਜਿਵੇਂ ਏਜੰਸੀ ਚੋਂ ਕਾਰ ਨਹੀਂ ਲੈਂਦੇ ਵੀ ਲੈ ਕੇ ਸਿਰਫ ਚਲਾਉਣੀ ਹੈ, ਬਸ ਉਹ ਕੰਮ ਹੈ।
ਹਾਂਜੀ, ਬਸ ਉਹ ਕੰਮ ਹੈ ਇੱਥੇ। ਭਾਜੀ, ਜਿਹੜੀ ਇਹ ਖੜੀ ਹੈ, ਕਿੰਨਾ ਮਾਡਲ ਹੈ?
ਹਾਂਜੀ ਹਾਂਜੀ। ਇਹ ਹੈਗੀ ਹੈ ਜੀ, ਇਹ ਚਾਰੋਂ ਕਾਰਾਂ ਸਾਢੇ ਤਿੰਨ ਲੱਖ ਰੁਪਏ ਦੀਆਂ।
ਹੂੰ
ਕੋਈ ਗੱਡੀ ਲੈ ਜਾਓ, ਸਾਢੇ ਤਿੰਨ ਲੱਖ ਰੁਪਈਆ ਦਿਓ, ਕੋਈ ਕਾਰ ਲੈ ਜਾਓ।
ਸਾਢੇ ਤਿੰਨ ਲੱਖ ਦੇ ਵਿੱਚ। ਠੀਕ ਹੈ ਜੀ।
ਇਹ ਗੱਡੀ ਐਕਸ ਯੂ ਵੀ, ਜਿਵੇਂ ਕਿ ਸੱਤ ਸੀਟਰ ਕਾਰਾਂ ਚਾਹੀਦੀਆਂ ਹੁੰਦੀਆਂ ਲੋਕਾਂ ਨੂੰ, ਪਰ ਪੈਸੇ ਘੱਟ ਖਰਚਣੇ ਆ, ਤਾਂ ਸਾਢੇ ਕੁ ਤਿੰਨ ਲੱਖ ਰੁਪਏ ਦੀ ਸੱਤ ਸੀਟਰ ਕਾਰ ਲੈ ਜਾਓ।
ਹਾਂ ਹਾਂਜੀ ਹਾਂਜੀ ਹਾਂਜੀ। ਹੂੰ ਠੀਕ ਹੈ ਜੀ।
ਹਾਂਜੀ।
ਤੇ ਧਰਮੇ ਦਿਖਾਓ ਕੰਡੀਸ਼ਨ।
ਮਹਿੰਦਰਾ ਦੀ ਐਕਸ ਯੂ ਵੀ ਹੈ, ਕੰਡੀਸ਼ਨ ਸਾਫ਼ ਹੈ।
ਹੂੰ
ਇਹ ਨਹੀਂ ਵੀ ਸਸਤੀ ਗੱਡੀ ਹੈ ਤੇ ਤੁਹਾਨੂੰ ਕੰਡੀਸ਼ਨ ਮਾੜੀ ਮਿਲੂ, ਕੰਡੀਸ਼ਨ ਫਿਰ ਵੀ ਏ ਵਨ ਮਿਲੇਗੀ।
ਹਾਂ ਭਾਜੀ, ਅੱਜ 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 ਕੱਲ੍ਹ ਕਰੇਜ ਇਹ ਗੱਡੀ ਦਾ ਵੀ ਬੜਾ ਹੋਇਆ ਪਿਆ
ਬਹੁਤ ਐਕਸ ਯੂ ਵੀ ਦੀ ਬਹੁਤ ਡਿਮਾਂਡ ਹੈ ਉਹ, ਕਿਉਂਕਿ ਮਹਿੰਦਰਾ ਦੇ ਇੰਜਨ ਕਾਮਯਾਬ ਹੈ ਨਾ, ਇਹ ਚੱਲ ਜਾਂਦੇ ਆ ਵਧੀਆ।
ਬਹੁਤ। ਹਾਂ,
ਹੁਣ ਇਹ ਸਵਾ ਕੁ ਲੱਖ ਚੱਲੀ ਹੋਈ ਹੈ ਕਾਰ, ਬੰਦਾ ਆਰਾਮ ਨਾਲ ਤਿੰਨ ਚਾਰ ਲੱਖ ਕਿਲੋਮੀਟਰ ਚਲਾਵੇ।
ਅੱਛਾ ਜੀ, ਸਵਾ ਲੱਖ ਚੱਲੀ ਹੈ। ਬਿਲਕੁਲ ਜੀ। ਤੇ ਜਿਹੜੀ ਇੱਧਰਲੇ ਪਾਸੇ ਖੜੀ ਹੈ ਜਿਹਦੇ ਨਾਲ ਗੱਡੀ ਨਹੀਂ ਥੱਕਦੀਆਂ।
ਬੰਦਾ ਥੱਕ ਜਾਂਦਾ, ਗੱਡੀਆਂ ਨਹੀਂ ਥੱਕਦੀਆਂ, ਗੱਡੀ ਨਹੀਂ ਥੱਕਦੀ।
ਹੂੰ
ਇਹ ਗੱਡੀ ਤੇ ਆ ਜਾਓ ਜੀ, ਇਹ ਚੰਡੀਗੜ੍ਹ ਨੰਬਰ ਦੀ ਹੈ, ਜਿਵੇਂ ਘੱਟ ਪੈਸੇ ਸਾਢੇ ਕੁ ਤਿੰਨ ਲੱਖ ਦੀ ਇਹ ਕਾਰ ਹੈ।
ਹੂੰ
ਇਹ ਪੰਦਰਾਂ ਮਾਡਲ ਹੋਂਡਾ ਦੀ ਪੈਟਰੋਲ ਮੈਨੂਅਲ ਕਾਰ ਹੈ, ਫੈਮਿਲੀ ਕਾਰ ਹੈ, ਵੀ ਛੋਟੇ ਪਰਿਵਾਰ ਨਾਲ ਕਿਸੇ ਨੇ ਆਉਣਾ ਜਾਣਾ ਸਫ਼ਰ ਕਰਨਾ ਤਾਂ ਸਾਢੇ ਕੁ ਤਿੰਨ ਲੱਖ ਦੀ ਆ ਗੱਡੀ ਲਿਜਾ ਸਕਦਾ।
ਜੀ। ਹੂੰ ਸਾਢੇ ਤਿੰਨ ਲੱਖ ਦੀ ਹੋਂਡਾ ਅਮੇਜ ਆ ਗਈ ਨਾ ਜੀ ਇਹ?
ਅਮੇਜ ਆ ਗਈ, ਹਾਂਜੀ ਹਾਂਜੀ, ਪੰਦਰਾਂ ਮਾਡਲ ਹੈ, ਕਾਰ ਇਹ ਵੀ ਵਧੀਆ।
ਹਾਂ, ਠੀਕ ਹੈ ਜੀ। ਭਾਜੀ, ਕਿੰਨੀ ਚੱਲੀ ਹੋਈ ਹੈ ਇਹ?
ਇਹ ਚੱਲੀ ਹੈ ਜੀ ਸੱਤਰ ਪਚੱਤਰ ਹਜ਼ਾਰ ਦੇ ਕਰੀਬ ਚੱਲੀ ਹੋਏਗੀ।
ਲੈ, ਸੱਤਰ ਪਝੱਤਰ ਹਜ਼ਾਰ ਚੱਲੀ ਹੋਈ ਆ ਸਾਰੀ ਗੱਡੀ, ਦੇਖੋ।
ਹਾਂਜੀ ਹਾਂਜੀ।
ਤੇ ਜਿਹੜੀ ਭਾਜੀ ਇੱਧਰਲੇ ਪਾਸੇ ਖੜੀ ਹੈ?
ਇਹ ਵਰਨਾ ਆ ਗਈ ਜੀ, ਮੁੰਡੇ ਖੁੰਡੇ ਲੈਂਦੇ ਆ, ਜਿਵੇਂ ਤੁਹਾਨੂੰ ਦੋ ਵਰਨਾ ਪਹਿਲਾਂ ਦਿਖਾਈਆਂ, ਉਹ ਥੋੜੀ ਇੱਕ ਦਸ ਲੱਖ ਦੇ ਬਜਟ 'ਚ ਸੀ, ਇੱਕ ਸੱਤ ਅੱਠ ਲੱਖ ਦੇ ਬਜਟ 'ਚ ਸੀ।
ਵਰਨਾ। ਹੂੰ ਹਾਂਜੀ, ਹਾਂ,
ਹੋਰ ਘੱਟ ਪੈਸੇ ਲਾਣੇ ਆ ਤਾਂ ਸਾਢੇ ਤਿੰਨ ਲੱਖ ਦੀ ਇਹ ਵਰਨਾ ਲੈ ਜਾਓ,
ਸਾਢੇ ਤਿੰਨ ਲੱਖ ਦੀ ਵਰਨਾ। ਹੂੰ
ਚੰਡੀਗੜ੍ਹ ਨੰਬਰ, ਤੇ ਗੱਡੀਆਂ ਸਾਰੀਆਂ ਸਾਫ਼ ਹੀ ਹੈ, ਜਿਵੇਂ ਬਸ ਡੀਜ਼ਲ ਪਾ ਕੇ ਚਲਾਉਣਾ ਤੁਸੀਂ।
ਹਾਂਜੀ, ਠੀਕ ਹੈ ਜੀ। ਤੇ ਇਹ ਭਾਜੀ ਮਾਡਲ ਦੱਸਿਆ ਸੀ ਆਪਾਂ ਨੇ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਚੰਡੀਗੜ੍ਹ ਨੰਬਰ ਹੈ।
ਤੇਰਾਂ ਮਾਡਲ ਹੈ। ਚੱਲੀ ਕਿੰਨੀ ਕੁ ਹੋਈ ਹੈ ਇਹ?
ਇਹ ਚੱਲੀ ਹੋਈ ਹੈ ਸਵਾ ਕੁ ਲੱਖ ਦੇ ਕਰੀਬ ਚੱਲੀ ਹੋਊਗੀ, ਇੱਕ ਤੀਹ ਪੈਂਤੀ ਹੋ ਸਕਦਾ, ਮੈਂ ਦੇਖ ਲੈਂਦੇ ਐਗਜ਼ੈਕਟਲੀ।
ਲੈ, ਸਵਾ ਸਵਾ ਕੁ ਲੱਖ ਚੱਲੀ ਹੈ ਸਾਰੀ। ਹੂੰ ਠੀਕ ਹੈ ਜੀ। ਪਰ ਜਿਹੜੀ ਇਹ ਖੜੀ ਇੱਧਰਲੇ ਪਾਸੇ?
ਇਹ ਹੈਗੀ ਹੈ ਜਿਵੇਂ ਡੀਜ਼ਲ ਦਿਖਾਈ ਹੈ ਗੱਡੀ, ਇਹ ਪੈਟਰੋਲ ਹੈ, ਹੋਂਡਾ ਸਿਟੀ।
ਹਾਂਜੀ, ਓਕੇ
ਹਾਂਜੀ, ਇਹ ਗੱਡੀ 'ਚ ਸਨਰੂਫ ਵੀ ਮਿਲ ਜੇਗਾ, ਆਟੋਮੈਟਿਕ ਵੀ ਹੈ।
ਜੀ।
ਜਿਵੇਂ ਥੋੜ੍ਹੇ ਪ੍ਰੋਫੈਸ਼ਨਲ ਬੰਦੇ ਹੁੰਦੇ ਆ, ਕਹਿੰਦੇ ਆਟੋਮੈਟਿਕ ਕਾਰ ਲੈਣੀ ਆ, ਪੈਟਰੋਲ ਦੀ ਕਾਰ ਲੈਣੀ ਆ, ਤਾਂ ਇਹ ਗੱਡੀ ਸਾਢੇ ਕੁ ਤਿੰਨ ਲੱਖ ਦੀ ਆਪਾਂ ਦੇ ਦਾਂਗੇ।
ਹਾਂਜੀ। ਹੂੰ ਤੇਰਾਂ ਮਾਡਲ ਹੈ ਜੀ, ਹੈ ਨਾ?
ਤੇਰਾਂ ਮਾਡਲ, ਆਟੋਮੈਟਿਕ, ਪੈਟਰੋਲ, ਤੇ ਗੱਡੀ ਇਹ ਚਾਲੀ ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਆ।
ਹੂੰ ਜੀ। ਸਿਰਫ ਚਾਲੀ ਪੰਤਾਲੀ, ਚਾਲੀ ਪੰਤਾਲੀ ਹਜ਼ਾਰ ਚੱਲੀ ਹੋਈ ਆ।
ਕਈਆਂ ਨੂੰ ਵਿਸ਼ਵਾਸ ਨਹੀਂ ਹੋਣਾ, ਪਰ ਮਿਲ ਜਾਂਦੀਆਂ ਕਾਰਾਂ ਕੁਛ ਕੁਛ ਵਿੱਚੋਂ ਸਾਫ਼।
ਹਾਂਜੀ, ਬਿਲਕੁਲ ਮਿਲ ਜਾਂਦੀਆਂ ਨੇ, ਸਹੀ ਗੱਲ ਹੈ ਭਾਜੀ।
ਦੇਖੋ, ਪੰਜਾਹ ਕਾਰਾਂ ਚੋਂ ਇੱਕ ਕਾਰ ਮਿਲਦੀ ਹੈ, ਉਹ ਅਸੀਂ ਉਹ ਸਾਡਾ ਕੰਮ ਹੈ ਵੀ ਉੱਦਾਂ ਦੀ ਕਾਰ ਲੱਭ ਕੇ ਲੈ ਕੇ ਆਉਂਦੇ ਹਾਂ।
ਹਾਂ, ਭਾਵੇਂ ਨਾ ਪੈਸੇ ਥੋੜ੍ਹੇ ਜਿਹੇ ਵੱਧ ਲਾਏ ਹੋਣ, ਪਰ ਚੀਜ਼ ਚੰਗੀ ਮਿਲਣੀ ਚਾਹੀਦੀ ਆ, ਹੈ ਨਾ ਜੀ?
ਚੀਜ਼ ਚੰਗੀ ਮਿਲਣੀ ਚਾਹੀਦੀ, ਬਿਲਕੁਲ ਜੀ। ਉਹੀ ਮੰਨ ਲਓ ਇਹ ਗੱਡੀ ਦੋ ਲੱਖ ਚੱਲੀ ਹੁੰਦੀ, ਉਹ ਮਜ਼ਾ ਹੀ ਨਹੀਂ ਆਉਂਦਾ।
ਹਾਂ,
ਉਹ ਹੋ ਸਕਦਾ ਤੁਹਾਨੂੰ ਵੀਹ ਪੱਚੀ ਹਜ਼ਾਰ ਸਸਤੀ ਵੀ ਮਿਲ ਜੇ ਕਿਧਰੋਂ, ਪਰ ਉਹ ਇੱਕ ਦੋ ਲੱਖ ਚੱਲੀ ਕਾਰ, ਇੱਕ ਪੰਜਾਹ ਹਜ਼ਾਰ ਚੱਲੀ ਕਾਰ, ਪੰਜਾਹ ਹਜ਼ਾਰ ਚੱਲੀ ਕਾਰ ਤਾਂ ਨਵੀਂ ਹੋ ਗਈ ਨਾ ਬਿਲਕੁਲ।
ਮਜ਼ਾ ਨਹੀਂ ਆਉਂਦਾ ਦੀ। ਹਾਂ, ਬਿਲਕੁਲ ਜੀ। ਇੱਕ ਪੰਜਾਹ ਹਜ਼ਾਰ ਚੱਲੀ ਹੋਈ। ਬਿਲਕੁਲ ਭਾਜੀ। ਭਾਈ, ਜਿਹੜੀ ਇੱਧਰਲੇ ਪਾਸੇ ਖੜੀ ਆ, ਆਹ ਵਾਲੀ ਮਰਸਡੀ,
ਹਾਂਜੀ,
ਇਹਦੀ ਵੀ ਕਰਦੇ ਆਪਾਂ ਗੱਲਬਾਤ।
ਇਹ ਦੋ ਹਜ਼ਾਰ ਚੌਦਾਂ ਮਾਡਲ E class ਹੈ।
ਹਾਂਜੀ।
ਡੀਜ਼ਲ ਦੇ ਵਿੱਚ ਫਸਟ ਓਨਰ ਹੈ।
ਜੀ।
ਇਹ ਵੀ ਗੱਡੀ ਦੀ ਖਾਸੀਅਤ ਇਹ ਹੈ ਵੀ ਇਹ ਸੱਠ ਹਜ਼ਾਰ ਕਿਲੋ, ਇਕਾਹਠ ਕੇ ਬਾਹਠ ਹਜ਼ਾਰ ਚੱਲੀ ਹੈ।
ਅੱਛਾ ਜੀ, ਇਕਾਹਠ ਬਾਹਠ ਹਜ਼ਾਰ ਚੱਲੀ ਹੋਈ ਆ ਸਾਰੀ।
ਹਾਂਜੀ ਹਾਂਜੀ ਹਾਂਜੀ।
ਭਾਈ, ਇਹਦੀ ਕੀ ਡਿਮਾਂਡ ਰਹੂ ਗੱਡੀ ਦੀ?
ਇਹ ਗੱਡੀ ਆਪਣੇ ਕੋਲ ਗਿਆਰਾਂ ਕੁ ਲੱਖ ਦੀ ਮਿਲ ਜੂਗੀ।
ਠੀਕ ਹੈ ਜੀ, ਗਿਆਰਾਂ ਲੱਖ ਦੀ।
ਗੱਡੀ ਦਾ ਇੱਕ ਵਾਰੀ ਇੰਟੀਰੀਅਰ ਦਿਖਾਓ।
ਤੇ ਇਹ
ਮੈਨੂੰ ਪਤਾ ਲੋਕਾਂ ਨੂੰ ਵਿਸ਼ਵਾਸ ਨਹੀਂ ਹੋਣਾ, ਉਹ ਕਹਿਣਗੇ ਝੂਠ ਹੀ ਬੋਲੀ ਜਾਂਦੇ ਆ ਕਿਤੇ ਵੀ ਸੱਠ ਹਜ਼ਾਰ ਚੱਲੀ ਕਿਵੇਂ ਮਿਲ ਸਕਦੀ ਆ।
ਹੂੰ
ਤੁਸੀਂ ਇੰਟੀਰੀਅਰ ਦੇਖੋ, ਆ ਕੇ ਵਿਜ਼ਿਟ ਕਰੋ ਸ਼ੋਰੂਮ, ਗੱਡੀ ਦੇਖੋ ਤੇ ਫਿਰ ਤੁਹਾਨੂੰ ਵਿਸ਼ਵਾਸ ਆਪੇ ਹੀ ਹੋ ਜਾਣਾ, ਮੇਰੇ ਬੋਲਣ ਦੀ ਲੋੜ ਹੀ ਨਹੀਂ ਪੈਣੀ ਫਿਰ।
ਹਾਂਜੀ, ਸਹੀ ਗੱਲ ਹੈ ਜੀ। ਬਿਲਕੁਲ ਵੀ। ਤਰ ਮੈਂ ਹੋਰ ਆਇਆ ਗੱਡੀ ਨਾ ਜਦੋਂ ਚੱਲੂ ਤਾਂ ਇਹ ਨਹੀਂ ਹੈਗੀ ਵੀ ਇਕੱਲੀ ਇੰਜਣ ਤੋਂ ਹੀ ਚੱਲੂ, ਆਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ।
ਹਾਂ, ਸਟੀਅਰਿੰਗ ਦੇਖੋ, ਬਟਨ ਦੇਖੋ, ਬਟਨ ਘਸ ਜਾਂਦੇ ਆ ਗੱਡੀਆਂ ਦੇ,
ਕੱਲਾ ਹਾਂ ਕੱਲਾ ਕੱਲਾ ਬਟਨ ਮਾਇਨੇ ਰੱਖਦਾ। ਇਹ ਅੱਜ ਨੂੰ ਸਾਰੀਆਂ ਨਿਸ਼ਾਨੀਆਂ ਮਿਟੀਆਂ ਪਈਆਂ ਹੁੰਦੀਆਂ।
ਇੱਥੋਂ ਹੀ ਪਤਾ ਲੱਗਦਾ ਵੀ ਗੱਡੀ ਘੱਟ ਚੱਲੀ ਆ।
ਹਾਂਜੀ ਹਾਂਜੀ ਭਾਜੀ, ਇਹ ਇਹ ਦੁਬਾਰਾ ਵੀ ਨਹੀਂ ਨਾ ਲੱਗਦੇ, ਗੱਲ ਇਹ ਵੀ ਆ।
ਹਾਂਜੀ, ਨਹੀਂ ਲੱਗਦੇ, ਦੁਬਾਰਾ ਨਹੀਂ ਲੱਗਦੇ ਜੀ।
ਇਹ ਮੈਂ ਕਿਹਾ ਦੁਬਾਰਾ ਵੀ ਦੁਬਾਰਾ ਵੀ ਨਹੀਂ ਲੱਗਦੇ। ਤੇ ਚੱਲੀ ਹੋਈ ਆ ਇਕਾਹਠ ਬਾਹਠ ਹਜ਼ਾਰ ਭਾਜੀ, ਹਨਾ?
ਹਾਂਜੀ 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 ਹਾਂਜੀ। ਉਹੀ ਸਾਡੀ ਖਾਸੀਅਤ ਹੀ ਹੈ ਜੀ, ਗੱਡੀਆਂ ਸਭ ਘੱਟ ਚੱਲੀਆਂ, ਕੁਆਲਿਟੀ ਕਾਰਾਂ ਵੀ ਸਾਡੇ ਕੋਲੋਂ ਲਿਜਾਣ ਤੋਂ ਬਾਅਦ ਤੁਹਾਨੂੰ ਕੋਈ ਟੈਨਸ਼ਨ, ਦਿੱਕਤ, ਪਰੇਸ਼ਾਨੀ ਨਹੀਂ ਆਊਗੀ।
ਤੇ ਹਾਂਜੀ ਬਿਲਕੁਲ ਭਾਈ ਜਿਹੜੀ
ਆਪਾਂ ਇੰਨੀ ਕੁ ਜ਼ਿੰਮੇਵਾਰੀ ਲੈ ਸਕਦੇ ਹਾਂ ਜੀ।
ਠੀਕ ਹੈ ਜੀ। ਜੀ ਜੀ ਜੀ। ਤੇ ਜੇ ਇਹਦੀ ਗੱਲ ਕਰੀਏ ਜੀ?
ਹਾਂਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ।
ਹਾਂਜੀ।
ਇਹ ਗੱਡੀ ਚੰਡੀਗੜ੍ਹ ਨੰਬਰ ਹੈ ਤੇ ਇਹ ਆਪਣੇ ਕੋਲ ਹੈਗੀ ਸਾਢੇ ਕੁ ਗਿਆਰਾਂ ਲੱਖ ਦੀ ਰੇਂਜ 'ਚ।
ਠੀਕ ਹੈ ਜੀ। ਸਾਢੇ ਗਿਆਰਾਂ ਲੱਖ ਦੀ ਰੇਂਜ 'ਚ। ਅੱਛਾ, ਪੰਦਰਾਂ ਮਾਡਲ।
ਪਹਿਲੋਂ ਵਾਲੀ ਚੌਦਾਂ ਦਿਖਾਈ ਸੀ, ਇਹ ਪੰਦਰਾਂ।
ਓਕੇ, ਠੀਕ ਹੈ ਜੀ। ਤੇ ਇੰਟੀਰੀਅਰ ਦੀ ਧਰਮ ਇਹਨੂੰ ਵੀ ਚੈੱਕ ਕਰਵਾ ਦੀ ਗੱਡੀ, ਸੀਟ ਕਵਰ ਦਿਖਾ ਦੇ ਸਾਰੇ।
ਇਹ ਗੱਡੀ ਤਕਰੀਬਨ ਲੱਖ ਕੁ ਕਿਲੋਮੀਟਰ ਚੱਲੀ ਹੋਈ ਹੈ।
ਹੂੰ ਅੱਸੀ ਲੱਖ ਦੇ ਕਰੀਬ ਚੱਲੀ ਹੋਈ ਆ।
ਹਾਂਜੀ ਹਾਂਜੀ
ਓਕੇ। ਤੇ ਜਿਹੜੀ ਭਾਜੀ ਇੱਧਰਲੇ ਪਾਸੇ ਗੱਡੀ ਖੜੀ ਹੈ, ਆਹ ਵਾਲੀ?
ਹਾਂਜੀ। ਇਹ ਮਰਸੀਡੀਜ਼ ਦੀ ਸਪੋਰਟਸ ਕਾਰ ਆ ਗਈ ਜੀ।
ਜੀ
ਇਹਦੇ ਵਿੱਚ ਤੁਸੀਂ ਜੇ ਦੇਖੋਗੇ ਤਾਂ ਫਰੇਮਲੈਸ ਡੋਰ ਆ ਜਾਂਦੇ ਆ। ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ।
ਜੀ। ਹਾਂਜੀ।
ਇਹਦੇ 'ਚ ਦਰਵਾਜ਼ਿਆਂ ਦੇ ਫਰੇਮ ਨਹੀਂ ਆਉਂਦਾ, ਜਿਵੇਂ ਸਪੋਰਟਸ ਕਾਰਾਂ ਦੇ ਨਹੀਂ ਹੁੰਦੇ, ਇਹ ਉਹ ਚੀਜ਼ ਹੈ।
ਅੱਛਾ। ਹੂੰ
ਇਹਦੇ ਤੁਸੀਂ ਦੇਖੋਗੇ ਤਾਂ ਆਹ ਸੀਟਾਂ ਵੀ ਸਪੋਰਟਸ ਕਾਰ ਵਾਲੀਆਂ।
ਠੀਕ ਹੈ ਜੀ।
ਜਿਹੜੇ ਇਹਦੇ ਡਾਇਮੰਡ ਕੱਟ ਅਲੋਏ ਹੈ ਉਹ ਵੀ ਦੇਖੋ ਜੀ।
ਜੀ,
ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਇਹਦੇ 'ਚ ਸਨਰੂਫ ਵੱਡਾ ਆ ਜਾਂਦਾ
ਪੂਰਾ ਹੀ ਆ ਜਾਂਦਾ ਜੀ ਲਗਭਗ, ਜਿਵੇਂ ਆਪਾਂ ਕਹਿ ਦਈਏ।
ਪੂਰਾ, ਹਾਂ, ਛੱਤ ਦਾ ਸਨਰੂਫ। ਪਿੱਛੋਂ ਲੁੱਕ ਦੇਖੋ ਉਹਦੀ, ਫੰਕੀ ਜੀ ਬਣਾਈ ਹੋਈ ਹੈ, ਸਪੋਰਟਸ ਕਾਰ ਲੁੱਕ ਹੈ
ਹੂੰ ਭਾਜੀ ਹਰ ਹਰ ਇੱਕ ਚੀਜ਼ ਡਿਫਰੈਂਟ ਹੈ ਇਹਦੇ ਵਿੱਚ, ਹਨਾ?
ਹਰੇਕ ਚੀਜ਼ ਜੀ।
ਹਰੇਕ ਚੀਜ਼ ਦਾ ਹੀ ਫਰਕ ਹੈ।
ਹਾਂਜੀ ਹਾਂ, ਨੰਬਰ ਵੀ ਵਧੀਆ ਜੀ।
ਤੇ ਨੰਬਰ ਵੀ ਗੱਡੀ ਨੂੰ ਘੈਂਟ ਹੈ। ਅਲ ਅਲ ਅਲਾਏ ਅਲਾਏ ਤਾਂ ਨਹੀਂ ਹੂੰ ਡਿਜ਼ਾਈਨ ਵਿੱਚ।
ਨੰਬਰ ਇਹਦਾ ਨੌ ਗਾਜ਼ੀਆਬਾਦ ਨੰਬਰ ਹੈ, ਜੇ ਕਹੋਗੇ ਤਾਂ ਅਸੀਂ ਪੰਜਾਬ ਜਾਂ ਚੰਡੀਗੜ੍ਹ ਦਾ ਚੇਂਜ ਕਰਵਾ ਕੇ ਦੇ ਦਾਂਗੇ।
ਠੀਕ ਹੈ ਜੀ। ਤੇ ਧਰਮੇ ਹੋਰ ਗੱਲ ਹੈ, ਤੇ ਇਦਾਂ ਖੜੀ ਹੈ, ਇਹ ਤਾਂ ਆਮ ਕਾਰਾਂ ਵਾਂਗੂ ਲੱਗਣੀ ਆ, ਤੇ ਜੇ ਟਾਕੀ ਖੁੱਲ ਗਈ ਕੱਲਾ ਸੀਸਾ ਰਹਿ ਗਿਆ। ਭਾਜੀ ਇਹ ਜੇ ਇਹ ਇਹਨੂੰ ਅੰਡਰ ਕਰਦੀ ਭਾਜੀ, ਇਹ ਸਟਾਰਟਿੰਗ ਤੋਂ ਹੋਏ ਤੋਂ ਹੋਊ।
ਕੱਲਾ ਸ਼ੀਸ਼ਾ ਮੈਂ ਹੁਣੇ ਸਟਾਰਟ ਕਰਵਾ ਦਿੰਦਾ, ਸ਼ੀਸ਼ਾ ਥੱਲੇ ਕਰਕੇ ਦਿਖਾਨਾ, ਤੁਸੀਂ ਦੇਖਿਓ ਜਿਵੇਂ ਕਨਵਰਟੇਬਲ ਕਾਰਾਂ ਦੇ ਦਰਵਾਜ਼ੇ ਨਹੀਂ ਹੁੰਦੇ ਉਵੇਂ ਹੈ ਜੀ।
ਹਾਂ ਤੇ ਹਾਂਜੀ ਹਾਂਜੀ। ਤੇ
ਇਹਦੀਆਂ ਫਰੰਟ ਲਾਈਟਸ ਵੀ, ਇਹ ਨਵੀਂ ਸ਼ੇਪ ਆ ਗਈ ਸੀ ਦੋ ਹਜ਼ਾਰ ਸਤਾਰਾਂ 'ਚ।
ਜੀ ਜੀ ਬਿਲਕੁਲ ਹੀ, ਜਿਵੇਂ ਹਾਫ ਟਾਕੀ ਰਹਿ ਜਾਂਦੀ ਹੈ ਹਨਾ, ਤੇ ਅਗਲਾ ਕਹਿੰਦਾ ਫਰਾਰੀ ਗੱਡੀ ਆ।
ਹਾਂਜੀ, ਹਾਫ ਟਾਕੀ ਹੈ ਜੀ। ਇਹਦਾ ਰੇਟ ਵੀ ਇੰਨਾ ਕੁ ਜਾਇਜ਼ ਹੈ ਬਈ
ਹਾਂਜੀ, ਇੰਨੀ ਇੰਨੀ ਕੁ ਟਾਕੀ ਰਹਿ ਗਈ।
ਹਾਂ, ਸੀਸਾ ਅੰਦਰ ਹੋ ਗਿਆ, ਇੰਨੀ ਕੁ ਟਾਕੀ ਰਹਿ ਗਈ, ਉਹ ਉਹ ਉਨੀ ਉਧਰੋਂ ਹੋ ਜਾਣੀ ਆ, ਹਨਾ ਭਾਜੀ?
ਬਾਹਰ ਦੇਖੋ ਨਾ ਜੀ।
ਭਾਜੀ ਚਾਚਾ ਤੇ ਆ ਦੇ ਚਾਰੇ ਟਾਕੀਆਂ ਖੋਲ੍ਹੋ ਭਾਜੀ ਗੱਡੀ ਦੇ, ਦੇਖਿਓ।
ਲਓ ਜੀ, ਇਹ ਫਰੇਮਲੈਸ ਡੋਰ ਸਪੋਰਟਸ ਕਾਰਾਂ ਜਾਂਦੇ ਆ ਜਿਹੜੀਆਂ ਕਿ ਕਨਵਰਟੇਬਲ ਹੁੰਦੀਆਂ।
ਲੈ ਜੀ ਜੀ ਦੇ ਧਰਮੇ ਕਿੱਦਾਂ ਕਿਉਂ ਬਈ ਪੈਂਦਾ ਨਾ ਰੋਬ ਗੱਡੀ ਦਾ?
ਦੇਖੋ ਹੈ ਗੱਲਬਾਤ।
ਹੂੰ ਅਗਲਾ ਕਹਿੰਦਾ ਯਾਰ ਹਾਫ ਜੀਆਂ ਟਾਕੀਆਂ ਖੁੱਲ੍ਹ ਗਈਆਂ, ਕਿੰਨੀ ਸੋਹਣੀ ਲੱਗਦੀ ਹੈ। ਮੇਰੇ ਹਿਸਾਬ ਨਾਲ ਇਹ ਵੀਹ ਪਿੰਡਾਂ ਦੇ ਵਿੱਚ ਇੱਕ ਗੱਡੀ ਹੋਣੀ ਆ ਭਾਜੀ ਇਦਾਂ ਦੀ, ਹਨਾ?
ਹਾਂਜੀ ਹਾਂਜੀ, ਇਹੀ ਇਹ ਗੱਡੀ ਦੀ ਖਾਸੀਅਤ ਹੈ।
ਬਾਕੀ ਹੋਰ ਵੀ ਹੈ, ਜੇ ਕਿਸੇ ਪਿੰਡ ਦੇ ਵਿੱਚ ਗੱਡੀ ਚਲੀ ਗਈ ਨਾ, ਉਹ ਕਹਿਣਗੇ ਬਿਨਾਂ ਸੀਸਿਆਂ ਵਾਲੀ ਗੱਡੀ ਲਿਆਂਦੀ ਆ।
ਹਾਂ ਬਿਲਕੁਲ, ਔਰ ਇਹਦੇ ਸਨਰੂਫ ਵੀ ਸਾਰਾ ਉੱਪਰ ਸਭ ਵੱਡਾ ਗਲਾਸ ਸ਼ੀਸ਼ਾ ਹੀ ਹੈ ਉੱਪਰ, ਉਹ ਵੀ ਖੁੱਲ ਜਾਂਦਾ।
ਹੈ ਹੂੰ ਸਹੀ ਗੱਲ ਹੈ, ਸਾਰਾ ਪਿੰਡ ਗੱਡੀ ਨੂੰ ਦੇਖਣਾ ਉਹ ਵੀ ਯਾਰ ਗੱਡੀ ਕਿੱਦਾਂ ਦੀ ਲਿਆਂਦੀ ਆ।
ਸੀਟਾਂ ਵੀ ਦੇਖੋ ਕਿੱਡੀਆਂ ਜ਼ਬਰਦਸਤ ਬਣਾਈਆਂ ਦੀਆਂ ਪਿੱਛੋਂ, ਰਿਕਲਾਈਨਰ ਸੀਟਾਂ।
ਹਾਂ ਦੇਖ ਤਾਂ ਰਮੇ ਉਹ ਇੱਧਰ ਆ ਕੇ
ਇਹ ਗੱਡੀ ਸੋਲਾਂ ਲੱਖ ਦੀ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਔਰ ਚੱਲੀ ਇਹ ਵੀ ਚਾਲੀ ਹਜ਼ਾਰ ਹੋਈ ਹੈ।
ਜੀ। ਸੋਲਾਂ ਲੱਖ ਦੀ, ਠੀਕ ਹੈ ਜੀ। ਭਾਜੀ ਉੱਦਾਂ ਇਹ ਨਵੀਂ ਹਾਂ ਚਾਲੀ ਹਜ਼ਾਰ ਚੱਲੀ ਹੋਈ ਆ ਓਰੀਜਨਲ।
ਹਾਂਜੀ ਹਾਂਜੀ ਹਾਂਜੀ।
ਭਾਜੀ ਉੱਦਾਂ ਇਹ ਨਵੀਂ ਕਿੰਨੇ ਕੁ ਦੀ ਹੋਣੀ ਹੈ ਗੱਡੀ?
ਇਹ ਨਵੀਂ ਗੱਡੀ ਹੋਏਗੀ ਜੀ ਮੇਰੇ ਹਿਸਾਬ ਨਾਲ ਪੈਂਹਠ ਲੱਖ ਦੀ ਰੇਂਜ 'ਚ ਉਦੋਂ, ਹੁਣ ਤਾਂ ਮਹਿੰਗੀ ਹੋਏਗੀ।
ਅੱਛਾ ਠੀਕ ਹੈ ਜੀ,
ਹਾਂਜੀ ਹਾਂਜੀ, ਹੁਣ ਰਹਿ ਗਈ ਸਾਰੀ ਸੋਲਾਂ ਲੱਖ ਦੀ, ਔਰ ਚਾਲੀ ਹਜ਼ਾਰ ਚੱਲੀ ਗੱਡੀ ਦਾ ਕੀ ਵਿਗੜਦਾ ਜੀ।
ਸੋਲਾਂ ਲੱਖ ਦੀ ਰਹਿ ਗਈ ਸਾਰੀ। ਭਾਜੀ ਭਾਜੀ ਜੇ ਗੱਲ ਕਰੀ ਇਹਦੇ ਉੱਪਰੋਂ ਲੋਨ ਕਿੰਨੇ ਕੁ ਦਾ ਹੋ ਸਕਦਾ ਇਹ ਗੱਡੀ ਤੇ?
ਇਹਦੇ ਸਾਰਾ ਲੋਨ ਹੋ ਜਾਏਗਾ ਜੀ।
ਲੈ ਸੋਲਾਂ ਲੱਖ ਦੀ ਗੱਡੀ ਆ, ਸੋਲਾਂ ਲੱਖ ਦੀ ਲੋਨ ਹੋ ਜੂ।
ਮਤਲਬ ਜੇ ਤਾਂ ਤੁਸੀਂ ਕੋਈ ਦੋ ਚਾਰ ਲੱਖ ਦੇਣਾ ਡਾਊਨ ਤਾਂ ਦੇ ਦਿਓ, ਨਹੀਂ ਤਾਂ ਸਾਰਾ ਲੋਨ ਸੋਲਾਂ ਦਾ ਸੋਲਾਂ ਲੋਨ ਕਰਾ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੈਨੂੰ ਕੱਲੀ ਗੱਡੀ ਨਹੀਂ, ਗੱਡੀ ਦੀ ਹਰ ਇੱਕ ਚੀਜ਼ ਘੈਂਟ ਆ ਯਾਰ, ਹਰ ਇੱਕ ਚੀਜ਼ ਘੈਂਟ ਆ ਗੱਡੀ, ਹੈ ਨਾ? ਤੇ ਕਿਸੇ ਗੱਡੀ ਦੇ ਨਾਲ ਨਾ ਇਹਦਾ ਅਲਾਈ ਵੀ ਨਹੀਂ ਮਤਲਬ ਮੈਚ ਕਰਦੇ ਹੋਣੇ, ਕਿੱਦਾਂ ਦੀ ਡਿਜ਼ਾਈਨਿੰਗ ਹੈ ਇਹਦੀ ਗੱਡੀ ਦੀ।
ਨਹੀਂ ਜੀ ਨਹੀਂ, ਫਸਟ ਓਨਰ, ਚਾਲੀ ਹਜ਼ਾਰ ਚੱਲੀ।
ਹੂੰ ਫਸਟ ਓਨਰ, ਚਾਲੀ ਹਜ਼ਾਰ ਚੱਲੀ ਹੋਈ ਹੈ। ਭਾਜੀ ਆਪਾਂ ਗੱਡੀਆਂ ਤਾਂ ਲਗਭਗ ਸਾਰੀਆਂ ਦਿਖਾਈ ਦਿੱਤੀਆਂ, ਹਨਾ?
ਹਾਂਜੀ
ਤੇ ਤੁਸੀਂ ਲੋਨ ਵੀ ਕਰਵਾ ਦਿੰਦੇ ਹੋ। ਤੇ ਇੱਕ ਵਾਰੀ ਆਪਣੀ ਨਾ ਇਹ ਆਪਾਂ ਖੜੇ ਹਾਂ ਇਸ ਟਾਈਮ ਬਿਆਸੀ ਸੈਕਟਰ ਦੇ ਵਿੱਚ
ਹਾਂਜੀ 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 ਹਾਂਜੀ, ਮੋਹਾਲੀ ਬਿਆਸੀ ਸੈਕਟਰ, ਸਾਡਾ ਪਲਾਟ ਨੰਬਰ ਇੱਕ ਸੌ ਸਤਾਰਾਂ।
ਜੀ।
ਫੋਨ ਨੰਬਰ ਜਿਹੜਾ ਥੱਲੇ ਦਿੱਤਾ ਹੋਇਆ ਉਹਦੇ 'ਤੇ ਤੁਸੀਂ ਕੰਟੈਕਟ ਕਰੋਗੇ, ਤੁਹਾਨੂੰ ਅਸੀਂ ਕੈਟਾਲੋਗ ਵੀ ਭੇਜ ਦਾਂਗੇ, ਲੋਕੇਸ਼ਨ ਵੀ ਭੇਜ ਦਾਂਗੇ।
ਹਾਂ ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ
ਤੇ ਲੈ ਮਿੱਤਰੋ, ਹੁਣ ਜੇ ਤੁਹਾਡੇ ਮਨ ਦੇ ਵਿੱਚ ਇਹ ਰੀਝ ਹੈ ਨਾ, ਗਾਰੰਟੀ ਫੁੱਲ ਹੈ, ਨੰਬਰ ਸਕਰੀਨ ਤੇ ਹੈ। ਜੇ ਤੁਹਾਡੇ ਦਿਲ ਦੇ ਵਿੱਚ ਹੁਣ ਗੱਡੀ ਖਰੀਦਣ ਦਾ ਨਾ ਬਲਬਲੇ ਹੈ, ਤਾਂ ਮੈਂ ਕਹੂੰਗਾ ਵੀ ਭਾਜੀ ਹੋਰਾਂ ਨਾਲ ਸੰਪਰਕ ਕਰੋ। ਇਦੋਂ ਨਾ ਤਾਂ ਬੰਦੇ ਘੈਂਟ ਮਿਲਣ ਤੇ ਨਾ ਇਦੋਂ ਵਧੀਆ ਗੱਡੀਆਂ ਮਿਲਣ। ਕਰੋ ਨਾ ਸੰਪਰਕ ਹੁਣੀ, ਬਹੁਤ ਗਾਰੰਟੀ ਵਾਲਾ ਕੰਮ ਆ ਬਾਈ ਹੋਰਾਂ ਦਾ। ਪੰਦਰਾਂ ਸਾਲਾਂ ਤੋਂ ਇਹ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ। ਹਰ ਇੱਕ ਗੱਡੀ ਦੀ ਲਿਖਤੀ ਰੂਪ ਦੇ ਵਿੱਚ ਵੀ ਗਾਰੰਟੀ ਹੈ ਯਾਰ।
ਬਿਲਕੁਲ ਜੀ, ਮੈਂ ਇਹ ਕਹਿਣਾ ਵੀ ਤੁਸੀਂ ਸਾਡੇ ਕੋਲੋਂ ਗੱਡੀ ਲਿਜਾਣ ਤੋਂ ਬਾਅਦ ਸ਼ੌਂਕੀਆ ਤੌਰ 'ਤੇ ਕੋਈ ਪੈਸੇ ਲਾਣੇ ਆ ਤਾਂ ਲਾ ਲਓ।
ਹਾਂ ਹਾਂਜੀ ਹਾਂ
ਸ਼ੌਂਕੀਆ ਤੌਰ 'ਤੇ ਵੀ ਤੁਸੀਂ ਅਲੋਏ ਚੇਂਜ ਕਰਾ ਲਏ ਜੀ, ਜਿਵੇਂ ਏਜੰਸੀ 'ਚੋਂ ਕਾਰ ਲਿਜਾਂਦੇ ਹੋ ਤੇ ਸ਼ੌਂਕੀਆ ਅਲੋਏ ਬਦਲ ਲਏ, ਮੈਟ ਰੱਖ ਲਏ, ਉਹ ਲਾ ਸਕਦੇ ਹੋ।
ਜੀ ਹਾਂ ਬਿਲ ਹਾਂ
ਮਜਬੂਰਨ ਤੌਰ 'ਤੇ ਕੋਈ ਪੈਸਾ ਨਹੀਂ ਖਾਊਗੀ ਸਾਡੀ ਗੱਡੀ।
ਸਹੀ ਗੱਲ ਆ।
ਵੀ ਇੱਕ ਹੋ ਗਿਆ ਮਜਬੂਰੀ ਬਣ ਗਈ ਯਾਰ, ਇਹ ਤਾਂ ਗੱਡੀ ਦੇ ਗੇਅਰ 'ਚ ਪ੍ਰੋਬਲਮ ਹੈ, ਇਹਦਾ ਤਾਂ ਏਸੀ ਨਹੀਂ ਚੱਲ ਰਿਹਾ, ਇਹਦੇ ਤਾਂ ਸਸਪੈਂਸ਼ਨ 'ਚ ਪ੍ਰੋਬਲਮ, ਉਹਨਾਂ ਦਾ ਕੋਈ ਪੈਸਾ ਨਹੀਂ ਖਾਊਗੀ ਸਾਡੀ ਗੱਡੀ।
ਹੂੰ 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 ਠੀਕ ਹੈ ਜੀ।
ਉਹ ਅਸੀਂ ਆਲਰੇਡੀ ਜੇ ਕੋਈ ਗੱਡੀ ਮਾੜਾ ਮੋਟਾ ਕੰਮ ਮੰਗਦੀ ਹੈ, ਵੀਅਰ ਐਂਡ ਟੀਅਰ ਜਾਂ ਮੇਨਟੇਨੈਂਸ, ਉਹ ਅਸੀਂ ਕਰਾਈ ਹੁੰਦੀ ਹੈ ਤੁਹਾਡੀ, ਤੇ ਉਹ ਕਰਾ ਕੇ ਤੁਹਾਨੂੰ ਦੇਵਾਂਗੇ ਜੀ।
ਹੂੰ ਹੂੰ ਓਕੇ ਓਕੇ ਓਕੇ, ਠੀਕ ਹੈ ਜੀ। ਤੇ ਲੈ ਮਿੱਤਰੋ, ਕਰੋ ਸੰਪਰਕ, ਨੰਬਰ ਸਕਰੀਨ ਤੇ ਆ।
Thank you ਜੀ।